ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ ਕਿ ਜਿਹੜੀ ਕਿ ਬੜੀ ਵਧੀਆ ਵਾ, ਬੜੀ ਇੰਟਰਸਟਿੰਗ ਵੀਡੀਓ ਆ। ਪਹਿਲਾਂ ਆਪਾਂ ਵੀਡੀਓ ਵੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਦੋ ਤਰ੍ਹਾਂ ਦਾ ਹੁੰਦਾ ਵਾ। ਇੱਕ ਰਜੇਵਾ ਹੁੰਦਾ ਬਾਹਰੋਂ, ਜੋ ਬੰਦਾ ਦਿਸਦਾ ਵਾ, ਜੇਬ 'ਚ ਪੈਸੇ ਚਾਰ ਆ, ਜੌਬ ਚੰਗੀ ਆ, ਕੋਠੀ ਚੰਗੀ ਆ, ਗੱਡੀ ਚੰਗੀ ਆ, ਕਾਰੋਬਾਰ।
ਰਜੇਵਾਂ ਦੋ ਤਰ੍ਹਾਂ ਦਾ ਹੁੰਦਾ ਵਾ। ਇੱਕ ਰਜੇਵਾਂ ਹੁੰਦਾ ਬਾਹਰੋਂ, ਜੋ ਬੰਦਾ ਦਿਸਦਾ ਵਾ, ਜੇਬ 'ਚ ਪੈਸੇ ਚਾਰ ਆ, ਜੌਬ ਚੰਗੀ ਆ, ਕੋਠੀ ਚੰਗੀ ਆ, ਗੱਡੀ ਚੰਗੀ ਆ, ਕਾਰੋਬਾਰ।
ਇਹ ਰਜੇਵਾ ਲੋਕੀ ਸਾਰਿਆਂ ਨੂੰ ਦਿਸਣ ਡਿਆ ਵਾ।
ਇਹ ਰਜੇਵਾਂ ਲੋਕੀ ਸਾਰਿਆਂ ਨੂੰ ਦਿਸਣ ਡਿਆ ਵਾ।
ਤੁਹਾਨੂੰ ਮੇਰਾ ਵੀ ਪਤਾ, ਮੈਨੂੰ ਤੁਹਾਡਾ ਵੀ ਪਤਾ। ਇਹ ਰਜੇਵਾ ਇੱਕ ਬਾਹਰੋਂ ਆ, ਹੋਣਾ ਵੀ ਚਾਹੀਦਾ ਕਿਉਂਕਿ ਰੋਟੀ ਚੰਗੀ ਪੱਕਣੀ ਚਾਹੀਦੀ ਬੰਦੇ।
ਤੁਹਾਨੂੰ ਮੇਰਾ ਵੀ ਪਤਾ, ਮੈਨੂੰ ਤੁਹਾਡਾ ਵੀ ਪਤਾ। ਇਹ ਰਜੇਵਾਂ ਇੱਕ ਬਾਹਰੋਂ ਆ, ਹੋਣਾ ਵੀ ਚਾਹੀਦਾ ਕਿਉਂਕਿ ਰੋਟੀ ਚੰਗੀ ਪੱਕਣੀ ਚਾਹੀਦੀ ਬੰਦੇ ਦੀ।
ਪਰ ਇੱਕ ਰਜੇਵਾ ਵਾ ਆਤਮਾ ਦੇ ਤਲ ਤੇ, ਜਿਹਨੂੰ ਆਨੰਦ ਕਹਿੰਦੇ ਆ।
ਪਰ ਇੱਕ ਰਜੇਵਾਂ ਵਾ ਆਤਮਾ ਦੇ ਤਲ ਤੇ, ਜਿਹਨੂੰ ਆਨੰਦ ਕਹਿੰਦੇ ਆ।
ਇੱਕ ਪੁਆਇੰਟ ਹੋਰ ਕਹਿ ਦਿਆਂ, ਧਿਆਨ ਮੇਰੇ ਤੇ ਰੱਖਿਓ ਥੋੜਾ ਜਿਹਾ।
ਇੱਕ ਪੁਆਇੰਟ ਹੋਰ ਕਹਿ ਜਿਆਂ, ਧਿਆਨ ਮੇਰੇ 'ਚ ਰੱਖਿਓ ਥੋੜਾ ਜਿਹਾ।
ਇੱਕ ਹੁੰਦੀ ਆ ਖੁਸ਼ੀ ਲੈਣਾ ਤੇ ਇੱਕ ਹੁੰਦਾ ਵਾ ਆਨੰਦ ਲੈਣਾ।
ਇੱਕ ਹੁੰਦੀ ਆ ਖੁਸ਼ੀ ਲੈਣਾ ਤੇ ਇੱਕ ਹੁੰਦਾ ਵਾ ਆਨੰਦ ਲੈਣਾ।
ਸ਼ਬਦ ਇੱਕੋ ਜਿਹੇ ਹੀ ਆ।
ਸ਼ਬਦ ਇੱਕੋ ਜਿਹੀ ਆ, ਫਲਾਣਿਆਂ ਬੜਾ ਖੁਸ਼ ਆ, ਫਲਾਣਿਆਂ ਬੜਾ ਆਨੰਦ 'ਚ ਆ।
ਫਲਾਣਿਆਂ ਬੜਾ ਖੁਸ਼ ਆ, ਫਲਾਣਿਆਂ ਬੜਾ ਆਨੰਦ ਚ ਆ। ਪਰ ਜਦੋਂ ਥੋੜਾ ਜਿਹਾ ਛਾਨਣਾ ਬਰੀਕ ਲਾਓਗੇ ਨਾ ਇਹਨੂੰ,
ਪਰ ਜਦੋਂ ਥੋੜਾ ਜਿਹਾ ਛਾਨਣਾ ਬਰੀਕ ਲਾਓਗੇ ਨਾ ਇਹਨੂੰ,
ਫਿਰ ਆਨੰਦ ਦਾ ਮਤਲਬ ਕੁਝ ਹੋਰ ਆ ਤੇ ਖੁਸ਼ੀ ਦਾ ਮਤਲਬ ਕੁਝ ਹੋਰ ਆ।
ਫਿਰ ਆਨੰਦ ਦਾ ਮਤਲਬ ਕੁਝ ਹੋਰ ਆ ਤੇ ਖੁਸ਼ੀ ਦਾ ਮਤਲਬ ਕੁਝ ਹੋਰ ਆ।
ਖੁਸ਼ੀ
ਖੁਸ਼ੀ
ਪੈਸਿਆਂ ਨਾਲ ਲਈ ਜਾ ਸਕਦੀ ਆ, ਆਨੰਦ ਪੈਸੇ ਨਾਲ ਨਹੀਂ ਲਿਆ ਜਾ।
ਪੈਸਿਆਂ ਨਾਲ ਲਈ ਜਾ ਸਕਦੀ ਆ, ਆਨੰਦ ਪੈਸੇ ਨਾਲ ਨਹੀਂ ਲਿਆ ਜਾ ਸਕਦਾ।
ਫਿਰ ਮੇਰੀ ਗੱਲ ਸਮਝਣ ਦਾ ਯਤਨ ਕਰਿਓ।
ਫਿਰ ਮੇਰੀ ਗੱਲ ਸਮਝਣ ਦਾ ਯਤਨ ਕਰਿਓ।
ਇੱਕ ਹੁੰਦੀ ਆ ਖੁਸ਼ੀ ਲੈਣਾ ਤੇ ਇੱਕ ਹੁੰਦਾ ਵਾ ਆਨੰਦ ਲੈਣਾ।
ਇੱਕ ਹੁੰਦੀ ਆ ਖੁਸ਼ੀ ਲੈਣਾ ਤੇ ਇੱਕ ਹੁੰਦਾ ਵਾ ਆਨੰਦ ਲੈਣਾ।
ਖੁਸ਼ੀ ਲਈਦੀ ਆ ਪੈਸਿਆਂ ਨਾਲ,
ਖੁਸ਼ੀ ਲਈਦੀ ਆ ਪੈਸਿਆਂ ਨਾਲ,
ਮੈਂ ਆਹ ਲੈਣਾ ਵਾ, ਪੈਸੇ ਹੈਗੇ ਤੇ ਲੈਣ ਦੀ ਖੁਸ਼ੀ ਹੋ ਗਈ ਮਨ ਨੂੰ।
ਮੈਂ ਆਹ ਲੈਣਾ ਵਾ, ਪੈਸੇ ਆ ਕਿਤੇ ਲੈਣ ਦੀ ਖੁਸ਼ੀ ਹੋ ਗਈ ਮਨ ਨੂੰ।
ਪਰ ਆਨੰਦ ਪੈਸੇ ਨਾਲ ਨਹੀਂ ਲਿਆ ਜਾ ਸਕਦਾ, ਆਨੰਦ ਆਤਮਾ ਦੇ ਤਲ ਤੇ ਲਈਦਾ ਵਾ।
ਪਰ ਆਨੰਦ ਪੈਸੇ ਨਾਲ ਨਹੀਂ ਲਿਆ ਜਾ ਸਕਦਾ, ਆਨੰਦ ਆਤਮਾ ਦੇ ਤਲ ਤੇ ਲਈਦਾ ਵਾ।
ਜਿਹਦੀ ਆਤਮਾ ਨਿਹਾਲ ਆ ਉਹ ਆਨੰਦ 'ਚ ਆ, ਨਹੀਂ ਤੇ ਇੱਥੇ ਅਰਬਾਂਪਤੀ ਬੰਦੇ ਤੁਹਾਨੂੰ ਰੋਂਦੇ ਹੋਏ ਦਿਖਣਗੇ, ਕਿਉਂਕਿ ਖੁਸ਼ੀ ਹੈਗੀ ਆ, ਅੰਦਰ ਦਾ ਆਨੰਦ ਖਤਮ ਹੋਇਆ ਪਿਆ ਉਹਨਾਂ ਦਾ।
ਜਿਹਦੀ ਆਤਮਾ ਨਿਹਾਲ ਆ ਉਹ ਆਨੰਦ 'ਚ ਆ, ਨਹੀਂ ਤੇ ਇੱਥੇ ਅਰਬਾਂ ਪਤੀ ਬੰਦੇ ਤੁਹਾਨੂੰ ਰੋਂਦੇ ਹੋਏ ਦਿਖਣਗੇ, ਕਿਉਂਕਿ ਖੁਸ਼ੀ ਹੈਗੀ ਆ, ਅੰਦਰ ਦਾ ਆਨੰਦ ਖਤਮ ਹੋਇਆ ਪਿਆ ਉਹਨਾਂ ਦਾ।
ਜਿਨ੍ਹਾਂ ਨੂੰ ਰੱਬ ਨੇ ਬਾਹਰੋਂ ਖੁਸ਼ੀ ਦਿੱਤੀ,
ਜਿਨ੍ਹਾਂ ਨੂੰ ਰੱਬ ਨੇ ਬਾਹਰੋਂ ਖੁਸ਼ੀ ਦਿੱਤੀ,
ਉਹਨਾਂ ਦਾ ਬਾਹਰੋਂ ਤੇ ਟੌਰ ਟਪੱਕਾ ਪੂਰਾ, ਉਹਨਾਂ ਦੀ ਬਾਹਰੋਂ ਤੇ ਬੜੀ ਬਹਿ ਜਾ ਬਹਿ ਜਾ ਦਿਸਦੀ ਆ, ਪਰ ਅੰਦਰੋਂ ਉਹ ਬੰਦੇ ਕਲਪਦੇ ਹੀ ਮਿਲਣਗੇ, ਕਿਉਂਕਿ ਅੰਦਰ ਦਾ ਆਨੰਦ ਗਵਾਚ ਗਿਆ ਉਹਨਾਂ ਲੋਕਾਂ ਦਾ।
ਉਹਨਾਂ ਦਾ ਬਾਹਰੋਂ ਤੇ ਟੌਰ ਟਪੱਕਾ ਪੂਰਾ, ਉਹਨਾਂ ਦੀ ਬਾਹਰੋਂ ਤੇ ਬੜੀ ਬਹਿ ਜਾ ਬਹਿ ਜਾ ਦਿਸਦੀ ਆ, ਪਰ ਅੰਦਰੋਂ ਉਹ ਬੰਦੇ ਕਲਪਦੇ ਹੀ ਮਿਲਣਗੇ, ਕਿਉਂਕਿ ਅੰਦਰ ਦਾ ਆਨੰਦ ਗਵਾਚ ਗਿਆ ਉਹਨਾਂ ਲੋਕਾਂ ਦਾ।
ਇੱਥੇ ਜਦੋਂ ਵੀ ਆਓ, ਜਦੋਂ ਖੁਸ਼ੀ ਮੰਗੋਗੇ ਨਾ, ਰੱਬਾ ਪੈਸੇ ਦੇ ਦੇ, ਰੱਬਾ ਵੀਜ਼ਾ ਦੇ ਦੇ, ਰੱਬਾ ਆਹ ਦੇ ਦੇ, ਆਹ ਦੇ ਦੇ, ਆਹ ਦੇ ਦੇ, ਤੇ ਨਾਲ ਕਹਿ ਦਿਆ ਕਰੋ ਸੱਚੇ ਪਾਤਸ਼ਾਹ ਅੰਦਰ ਦਾ ਆਨੰਦ ਵੀ ਦੇ ਦੇ।
ਇੱਥੇ ਜਦੋਂ ਵੀ ਆਓ, ਜਦੋਂ ਖੁਸ਼ੀ ਮੰਗੋਗੇ ਨਾ, ਰੱਬਾ ਪੈਸੇ ਦੇ ਦੇ, ਰੱਬਾ ਵੀਜ਼ਾ ਦੇ ਦੇ, ਰੱਬਾ ਆਹ ਦੇ ਦੇ, ਆਹ ਦੇ ਦੇ, ਆਹ ਦੇ ਦੇ, ਤੇ ਨਾਲ ਕਹਿ ਦਿਆ ਕਰੋ ਸੱਚੇ ਪਾਤਸ਼ਾਹ ਅੰਦਰ ਦਾ ਆਨੰਦ ਵੀ ਦੇ ਦੇ।
ਬਾਬੇ ਪੱਲੇ ਕੋ ਕੀ ਆ?
ਬਾਬੇ ਪੱਲੇ ਕੋ ਕੀ ਆ?
ਆਨੰਦ।
ਆਨੰਦ।
ਆਤਮਾ ਰੱਜੀ ਆ,
ਆਤਮਾ ਰੱਜੀ ਆ,
ਤੇ ਜਿਹਦੀ ਆਤਮਾ ਰੱਜੀ ਆ ਉਹਦੇ ਭੜੋਲੇ ਚੋਂ ਕਦੀ ਦਾਣੇ ਨਹੀਂ ਖਤਮ ਹੋ ਸਕਦੇ, ਇਹ ਗਰੰਟੀ ਆ, ਲਿਖ ਕੇ ਲੈ ਲਓ।
ਤੇ ਜਿਹਦੀ ਆਤਮਾ ਰੱਜੀ ਆ ਉਹਦੇ ਭੜੋਲੇ ਚੋਂ ਕਦੀ ਦਾਣੇ ਨਹੀਂ ਖਤਮ ਹੋ ਸਕਦੇ। ਇਹ ਗਰੰਟੀ ਆ, ਲਿਖ ਕੇ ਲੈ ਲਓ।
ਤੇ ਜਿਹਦੀ ਆਤਮਾ ਭੁੱਖੀ ਆ, ਸੌ ਸੌ ਕਿੱਲੇ ਦੇ ਮਾਲਕ ਵੀ ਤੁਸੀਂ ਰੋਂਦੇ ਵੇਖੋਗੇ ਦੁਨੀਆ ਉੱਤੇ, ਕਿਉਂਕਿ ਆਤਮਾ ਨਹੀਂ ਨਾ ਰੱਜੀ।
ਤੇ ਜਿਹਦੀ ਆਤਮਾ ਭੁੱਖੀ ਆ, ਸੌ ਸੌ ਕਿੱਲੇ ਦੇ ਮਾਲਕ ਵੀ ਤੁਸੀਂ ਰੋਂਦੇ ਵੇਖੋਗੇ ਦੁਨੀਆ,
ਹੁਣ ਬਾਬੇ ਪੱਲਾ ਸਾਹਿਬ ਜੀ ਦੀ ਆਤਮਾ ਬਹੁਤ ਰੱਜੀ ਆ, ਖਾਲੀ ਭੜੋਲੇ 'ਚ ਵੀ ਹੱਥ ਪਾਇਆ ਤੇ ਆਟਾ ਨਿਕਲਦਾ ਹੁੰਦਾ, ਬਰਕਤ ਆ ਜਾਂਦੀ ਆ ਜਿਨ੍ਹਾਂ ਦੀ ਆਤਮਾ ਰੱਜੀ ਹੁੰਦੀ ਆ।
ਕਿਉਂਕਿ ਆਤਮਾ ਨਹੀਂ ਨਾ ਰੱਜੀ। ਹੁਣ ਬਾਬੇ ਪੱਲਾ ਸਾਹਿਬ ਜੀ ਦੀ ਆਤਮਾ ਬਹੁਤ ਰੱਜੀ ਆ, ਖਾਲੀ ਭੜੋਲੇ 'ਚ ਵੀ ਹੱਥ ਪਾਇਆ ਤੇ ਆਟਾ ਨਿਕਲਦਾ ਹੁੰਦਾ। ਬਰਕਤ ਆ ਜਾਂਦੀ ਆ ਜਿਨ੍ਹਾਂ ਦੀ ਆਤਮਾ ਰੱਜੀ ਹੁੰਦੀ ਆ।
ਜਿਨ੍ਹਾਂ ਦੀ ਆਤਮਾ ਸੰਤੁਸ਼ਟ ਆ,
ਜਿਨ੍ਹਾਂ ਦੀ ਆਤਮਾ ਸੰਤੁਸ਼ਟ ਆ,
ਉਹ ਬੰਦੇ ਬਰਕਤਾਂ ਲੈ ਕੇ ਘਰਾਂ ਨੂੰ ਜਾਂਦੇ ਆ।
ਉਹ ਬੰਦੇ ਬਰਕਤਾਂ ਲੈ ਕੇ ਘਰਾਂ ਨੂੰ ਜਾਂਦੇ ਆ।
ਇੱਥੇ ਬਹਿਣਾ ਵਾ, ਇੱਕੋ ਗੱਲ ਕਹਿਣੀ ਆ, ਛੇਵੇਂ ਪਾਤਸ਼ਾਹ ਜਿਹੜਾ ਆਨੰਦ ਬਾਬੇ ਪੱਲਾ ਸਾਹਿਬ ਦੀ ਝੋਲੀ 'ਚ ਪਾਇਆ, ਉਹ ਆਨੰਦ ਸਾਡੀ ਝੋਲੀ 'ਚ ਵੀ ਪਾਇਓ, ਭੁੱਖ ਨਿਕਲ ਜੂਗੀ ਘਰ ਦੀ ਉਦਣ, ਭੁੱਖ ਨਿਕਲ ਜੂਗੀ ਘਰ ਦੀ।
ਇੱਥੇ ਬਹਿਣਾ ਵਾ, ਇੱਕੋ ਗੱਲ ਕਹਿਣੀ ਆ, ਛੇਵੇਂ ਪਾਤਸ਼ਾਹ ਜਿਹੜਾ ਆਨੰਦ ਬਾਬੇ ਪੱਲਾ ਸਾਹਿਬ ਦੀ ਝੋਲੀ 'ਚ ਪਾਇਆ, ਉਹ ਆਨੰਦ ਸਾਡੀ ਝੋਲੀ 'ਚ ਵੀ ਪਾਇਓ, ਭੁੱਖ ਨਿਕਲ ਜੂਗੀ ਘਰ ਦੀ ਉਦਣ।
ਭੁੱਖ ਨਿਕਲ ਜੂਗੀ ਘਰ
ਤੇ ਜੇ ਪੈਸੇ ਦੇ ਤਲ ਤੇ ਵੇਖੀ ਗਿਆ ਕਿ ਮੈਂ ਆਹ ਦਿੱਤਾ, ਮੈਂ ਆਹ ਕੀਤਾ, ਮੈਂ ਉਹ ਕੀਤਾ, ਦੁਨੀਆ ਤੇ ਬੜੇ ਬੜੇ ਲੋਕ ਨੋਟਾਂ ਦੇ ਢੇਰ ਤੇ ਲੰਮੇ ਪੈ ਕੇ ਵੀ ਰਾਤ ਨੂੰ ਡਿਪਰੈਸ਼ਨ ਦੀਆਂ ਗੋਲੀਆਂ ਖਾਣ ਡੇ, ਨੀਂਦ ਨਹੀਂ ਆਉਂਦੀ ਲੋਕਾਂ।
ਤੇ ਜੇ ਪੈਸੇ ਦੇ ਤਲ ਤੇ ਵੇਖੀ ਗਿਆ ਕਿ ਮੈਂ ਆਹ ਦਿੱਤਾ, ਮੈਂ ਆਹ ਕੀਤਾ, ਮੈਂ ਆਹ ਕੀਤਾ, ਦੁਨੀਆ ਤੇ ਬੜੇ ਬੜੇ ਲੋਕ ਨੋਟਾਂ ਦੇ ਢੇਰ ਤੇ ਲੰਮੇ ਪੈ ਕੇ ਵੀ ਰਾਤ ਨੂੰ ਡਿਪਰੈਸ਼ਨ ਦੀਆਂ ਗੋਲੀਆਂ ਖਾਣ ਡੇ, ਨੀਂਦ ਨਹੀਂ ਆਉਂਦੀ ਲੋਕਾਂ ਨੂੰ।
ਜਿਨ੍ਹਾਂ ਨੂੰ ਆਨੰਦ ਆ
ਜਿਨ੍ਹਾਂ ਨੂੰ ਆਨੰਦ ਆ,
ਉਹ ਟੁੱਟੇ ਸਾਈਕਲ ਤੇ ਵੀ ਗੀਤ ਗਾਉਣ ਡਏ ਆ, ਆਨੰਦ ਆ ਨਾ।
ਉਹ ਟੁੱਟੇ ਸਾਈਕਲ ਤੇ ਵੀ ਗੀਤ ਗਾਉਣ ਡਏ ਆ, ਆਨੰਦ ਆ ਨਾ।
ਹੁਣ ਬਾਬੇ ਪੱਲਾ ਸਾਹਿਬ ਦੀਆਂ ਕਿਹੜੀਆਂ ਫਰਮਾਂ ਚੱਲਣ ਡੀਆਂ, ਆਨੰਦ ਇੰਨਾ ਸੀ ਅੰਦਰ, ਕਿਉਂਕਿ ਗੁਰੂ ਹਰਗੋਬਿੰਦ ਮਹਾਰਾਜ ਦਾ ਪੱਲਾ ਫੜਿਆ ਤੇ ਅੰਦਰ ਇੰਨਾ ਆਨੰਦ ਆ ਗਿਆ, ਅੰਦਰ ਇੰਨਾ ਆਨੰਦ ਆ ਗਿਆ।
ਹੁਣ ਬਾਬੇ ਪੱਲਾ ਸਾਹਿਬ ਦੀਆਂ ਕਿਹੜੀਆਂ ਫਰਮਾਂ ਚੱਲਣ ਡੀਆਂ, ਆਨੰਦ ਇੰਨਾ ਸੀ ਅੰਦਰ, ਕਿਉਂਕਿ ਗੁਰੂ ਹਰਗੋਬਿੰਦ ਮਹਾਰਾਜ ਦਾ ਪੱਲਾ ਫੜਿਆ ਤੇ ਅੰਦਰ ਇੰਨਾ ਆਨੰਦ ਆ ਗਿਆ, ਅੰਦਰ ਇੰਨਾ ਆਨੰਦ ਆ ਗਿਆ।
ਤੇ ਜਿਹੜੇ ਲੋਕੀ ਕੋਠਿਆਂ ਤੇ ਚੜ੍ਹ ਕੇ ਗੱਲਾਂ ਕਰਦੇ ਸੀ ਨਾ, ਲੈ ਇਹ ਇੰਨੇ ਬੰਦਿਆਂ ਨੂੰ ਰੋਟੀ ਖਵਾਊ, ਉਹ ਸੀ ਰੱਜੇ ਪੁੱਜੇ।
ਤੇ ਜਿਹੜੇ ਲੋਕੀ ਕੋਠਿਆਂ ਤੇ ਚੜ੍ਹ ਕੇ ਗੱਲਾਂ ਕਰਦੇ ਸੀ ਨਾ, ਲੈ ਇਹ ਇੰਨੇ ਬੰਦਿਆਂ ਨੂੰ ਰੋਟੀ ਖਵਾਊ, ਉਹ ਸੀ ਰੱਜੇ ਪੁੱਜੇ।
ਉਹ ਦੌਲਤ ਦਾ ਤਰੀਕੇ ਨਾਲ ਵੇਖ ਰਹੇ ਸੀ ਵੀ ਇਹਦੇ ਘਰ ਕੱਖ ਨਹੀਂ ਹੈਗਾ।
ਉਹ ਦੌਲਤ ਦਾ ਤਰੀਕੇ ਨਾਲ ਵੇਖ ਰਹੇ ਸੀ ਵੀ ਇਹਦੇ ਘਰ ਕੱਖ ਨਹੀਂ ਹੈਗਾ।
ਤੇ ਜਿਹਦੇ ਘਰ 'ਚ ਆਨੰਦ ਆ ਨਾ, ਉਹ ਬੰਦੇ ਦੁਨੀਆ ਦੇ ਸਭ ਤੋਂ ਅਮੀਰ ਆ।
ਤੇ ਜਿਹਦੇ ਘਰ 'ਚ ਆਨੰਦ ਆ ਨਾ, ਉਹ ਬੰਦੇ ਦੁਨੀਆ ਦੇ ਸਭ ਤੋਂ ਅਮੀਰ ਆ।
ਤੇ ਸਿੱਖ ਦੀ ਜ਼ਿੰਦਗੀ ਆਨੰਦ ਤੋਂ ਸ਼ੁਰੂ ਹੁੰਦੀ ਆ।
ਤੇ ਸਿੱਖ ਦੀ ਜ਼ਿੰਦਗੀ ਆਨੰਦ ਤੋਂ ਸ਼ੁਰੂ ਹੁੰਦੀ ਆ।
ਜਿੱਦਣ ਜੰਮਦੇ ਆ ਉਦਣ ਵੀ ਗ੍ਰੰਥੀ ਸਿੰਘ ਤੁਹਾਡੇ ਘਰ ਆ ਕੇ anand sahib ਦਾ ਪਾਠ ਕਰਦਾ, ਵਿਆਹ ਹੁੰਦਾ ਵਾ ਉਦਣ ਵੀ anand sahib ਦਾ ਪਾਠ ਹੁੰਦਾ ਵਾ।
ਜਿੱਦਣ ਜੰਮਦੇ ਆ ਉਦਣ ਵੀ ਗ੍ਰੰਥੀ ਸਿੰਘ ਤੁਹਾਡੇ ਘਰ ਆ ਕੇ anand sahib ਦਾ ਪਾਠ ਕਰਦਾ, ਵਿਆਹ ਹੁੰਦਾ ਵਾ ਉਦਣ ਵੀ anand sahib ਦਾ ਪਾਠ ਹੁੰਦਾ ਵਾ।
ਸਿਵੇ ਦੇ ਕੋਲ ਬੈਠਿਆਂ ਵੀ ਗ੍ਰੰਥੀ ਸਿੰਘ ਕਹਿਣ ਜਾਂਦਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ।
ਸਿਵੇ ਦੇ ਕੋਲ ਬੈਠਿਆਂ ਵੀ ਗ੍ਰੰਥੀ ਸਿੰਘ ਕਹਿਣ ਡਿਆ, ਆਨੰਦ ਭਇਆ ਮੇਰੀ ਮਾਏ ਸਤਿਗੁਰੂ।
ਮੈਂ ਸਾਡੀ ਸ਼ੁਰੂਆਤ ਵੀ ਆਨੰਦ ਤੋਂ ਆ, ਸਾਡੀ ਸਮਾਪਤੀ ਵੀ ਆਨੰਦ ਤੋਂ।
ਸਾਡੀ ਸ਼ੁਰੂਆਤ ਵੀ ਆਨੰਦ ਤੋਂ ਆ, ਸਾਡੀ ਸਮਾਪਤੀ ਵੀ ਆਨੰਦ ਤੋਂ, ਸਾਡਾ ਸਟਾਰਟਿੰਗ ਪੁਆਇੰਟ ਵੀ ਆਨੰਦ ਆ, ਸਾਡੀ ਡੈਡਲਾਈਨ ਵੀ ਆਨੰਦ ਆ।
ਸਾਡਾ ਸਟਾਰਟਿੰਗ ਪੁਆਇੰਟ ਵੀ ਆਨੰਦ ਆ, ਸਾਡੀ ਡੈਡਲਾਈਨ ਵੀ ਆਨੰਦ ਆ। ਤੇ ਜਿਸ ਮਹਾਂਪੁਰਖ ਦੇ ਚਰਨਾਂ 'ਚ ਤੁਸੀਂ ਜੁੜ ਕੇ ਬੈਠੇ ਜੇ, ਉਹਨੇ ਸਟਾਰਟਿੰਗ ਵੀ ਆਨੰਦ ਤੋਂ ਰੱਖੀ ਤੇ ਡੈਡਲਾਈਨ ਵੀ ਆਨੰਦ ਰੱਖੀ, ਤੇ ਇਸ ਕਰਕੇ ਗੁਰੂ ਦੇ ਦਰ ਤੇ ਪ੍ਰਵਾਨ ਹੋ ਗਿਆ।
ਤੇ ਜਿਸ ਮਹਾਂਪੁਰਖ ਦੇ ਚਰਨਾਂ 'ਚ ਤੁਸੀਂ ਜੁੜ ਕੇ ਬੈਠੇ ਜੇ, ਉਹਨੇ ਸਟਾਰਟਿੰਗ ਵੀ ਆਨੰਦ ਤੋਂ ਰੱਖੀ ਤੇ ਡੈਡਲਾਈਨ ਵੀ ਆਨੰਦ ਰੱਖੀ, ਤੇ ਇਸ ਕਰਕੇ ਗੁਰੂ ਦੇ ਦਰ ਤੇ ਪ੍ਰਵਾਨ ਹੋ ਗਿਆ।
ਬਸ ਇੱਕ ਝੋਲੀ ਅੱਡ ਕੇ ਬੈਠੇ ਹੋਏ ਦਰਬਾਰ ਅੰਦਰ ਬਾਬਾ ਪੱਲਾ ਸਾਹਿਬ, ਜਿੰਨੀ ਤੇਰੀ ਆਤਮਾ ਰੱਜੀ ਸੀ ਸਾਡੀ ਆਤਮਾ ਵੀ ਇੰਨੀ ਰੱਜ ਜੇ।
ਬਸ ਇੱਕ ਝੋਲੀ ਅੱਡ ਕੇ ਬੈਠੇ ਹੋਏ ਇਸ ਦਰਬਾਰ ਅੰਦਰ ਬਾਬਾ ਪੱਲਾ ਸਾਹਿਬ, ਜਿੰਨੀ ਤੇਰੀ ਆਤਮਾ ਰੱਜੀ ਸੀ ਸਾਡੀ ਆਤਮਾ ਵੀ ਇੰਨੀ ਰੱਜ ਜੇ।
ਫਿਰ ਭੁੱਖਾਂ ਨਿਕਲ ਜਾਣਗੀਆਂ, ਫਿਰ ਕਮੀ ਕੋਈ ਨਹੀਂ ਰਹੂਗੀ।
ਫਿਰ ਭੁੱਖਾਂ ਨਿਕਲ ਜਾਣਗੀਆਂ, ਫਿਰ ਕਮੀ ਕੋਈ ਨਹੀਂ ਰਹੂਗੀ।
ਸਮਾਂ ਬੜਾ ਕੀਮਤੀ ਜਿਹਾ ਮੇਰੇ ਕੋਲ, ਮੌਸਮ ਦੀ ਖਰਾਬੀ ਕਰਕੇ ਚਲੋ ਸਾਰਾ ਕੁਝ ਉਹਦੇ ਹੱਥ ਵਸ ਹੈ।
ਸਮਾਂ ਬੜਾ ਕੀਮਤੀ ਜਿਹਾ ਮੇਰੇ ਕੋਲ, ਮੌਸਮ ਦੀ ਖਰਾਬੀ ਕਰਕੇ ਚਲੋ ਸਾਰਾ ਕੁਝ ਉਹਦੇ ਹੱਥ ਵਸ ਹੈ।
ਮੈਨੂੰ ਸਰਦਾਰ ਸਾਹਿਬ ਆਉਂਦੇ ਕਹਿੰਦੇ ਸੌਰੀ, ਮੈਂ ਕਿਹਾ ਨਹੀਂ ਸੌਰੀ ਨਹੀਂ, ਇਹਦੇ ਪਰਮਾਤਮਾ ਦੇ ਹੱਥ ਵਸ ਆ।
ਮੈਨੂੰ ਸਰਦਾਰ ਸਾਹਿਬ ਹੁੰਦੇ ਆ ਕਹਿੰਦੇ ਸੌਰੀ, ਮੈਂ ਕਿਹਾ ਨਹੀਂ ਸੌਰੀ ਨਹੀਂ, ਇਹਦੇ ਪ੍ਰਮਾਤਮਾ ਦੇ ਹੱਥ ਵਸ ਹੈ।
ਦੀਵਾਨ ਦੇ ਸ਼ੈੱਡ ਦੀ ਗੱਲ ਉਹਨਾਂ ਕੀਤੀ ਕਿ ਆਪਾਂ ਸ਼ੈੱਡ ਪਾ ਦਈਏ, ਉੱਥੇ ਦੀਵਾਨ ਲੱਗਿਆ ਕਰੂਗਾ, ਸਾਡਾ ਦੋ ਹਜ਼ਾਰ ਰੁਪਇਆ ਸੇਵਾ ਚ ਲਿਖੋ।
ਦੀਵਾਨ ਦੇ ਸ਼ੈੱਡ ਦੀ ਗੱਲ ਉਹਨਾਂ ਕੀਤੀ ਕਿ ਆਪਾਂ ਸ਼ੈੱਡ ਪਾ ਦਈਏ, ਉੱਥੇ ਦੀਵਾਨ ਲੱਗਿਆ ਕਰੂਗਾ, ਸਾਡਾ ਦੋ ਹਜ਼ਾਰ ਰੁਪਇਆ ਸੇਵਾ ਚ ਲਿਖ ਲਓ ਭਾਈ ਸਾਹਿਬ।
ਚਲੋ ਕੋਈ ਗੱਲ ਨਹੀਂ ਆ, ਜ਼ਿੰਦਗੀ ਬਚਣੀ ਹੈ ਕਿ ਨਹੀਂ ਬਚਣੀ, ਕਦੇ ਆਵਾਂਗੇ ਤੇ ਕਹਿ ਦਿਆ ਕਰਾਂਗੇ ਸਾਡਾ ਵੀ ਉਹ ਜਿਹੜਾ ਕਿੱਲ ਲੱਗਾ ਸਾਡੇ ਹਿੱਸੇ ਦਾ ਲੱਗਾ ਇਹਦੇ 'ਚ, ਠੀਕ ਹੈ ਨਾ।
ਚਲੋ ਕੋਈ ਗੱਲ ਨਹੀਂ ਆ, ਜ਼ਿੰਦਗੀ ਬਚਣੀ ਹੈ ਕਿ ਨਹੀਂ ਬਚਣੀ, ਕਦੇ ਆਵਾਂਗੇ ਤੇ ਕਹਿ ਦਿਆ ਕਰਾਂਗੇ ਸਾਡਾ ਵੀ ਉਹ ਜਿਹੜਾ ਕਿੱਲ ਲੱਗਾ ਸਾਡੇ ਹਿੱਸੇ ਦਾ ਲੱਗਾ ਇਹਦੇ 'ਚ, ਠੀਕ ਹੈ ਨਾ।
ਤੇ ਇਸ ਕਰਕੇ ਭਾਈ ਇਹ ਸੇਵਾ ਹੀ ਆ ਗੁਰੂ ਦੇ ਦਰਬਾਰਾਂ ਦੀ, ਗੁਰੂ ਬਾਬਾ ਕਿਰਪਾ ਕਰੇ, ਚੜ੍ਹਦੀ ਕਲਾ ਦੀ ਦਾਤ ਬਖਸ਼ੇ, ਰਹਿਮਤ ਕਰਨ ਤੁਹਾਡੇ ਸਾਰਿਆਂ ਦੇ ਸਿਰ ਤੇ।
ਤੇ ਇਸ ਕਰਕੇ ਭਾਈ ਇਹ ਸੇਵਾ ਹੀ ਆ ਗੁਰੂ ਦੇ ਦਰਬਾਰਾਂ ਦੀ, ਗੁਰੂ ਬਾਬਾ ਕਿਰਪਾ ਕਰੇ, ਚੜ੍ਹਦੀ ਕਲਾ ਦੀ ਦਾਤ ਬਖਸ਼ੇ, ਰਹਿਮਤ ਕਰਨ ਤੁਹਾਡੇ ਸਾਰਿਆਂ ਦੇ ਸਿਰ ਤੇ।
ਬੜੇ ਪਿਆਰ ਵਾਲੇ ਤੁਸੀਂ ਬੈਠੇ ਹੋ, ਮੈਨੂੰ ਪਤਾ ਮੇਲਾ ਜਿੱਥੇ ਲੱਗਾ ਵਾ, ਜਿਨ੍ਹਾਂ ਨੇ ਛਕਣਾ ਛਕਾਉਣਾ ਉੱਥੇ ਆ, ਜਿਹੜੇ ਦੀਵਾਨ ਦੇ ਤੇ ਇਤਿਹਾਸ ਦੇ ਆਸ਼ਿਕ ਆ ਉਹ ਇੱਥੇ ਬੈਠੇ ਆ।
ਬੜੇ ਪਿਆਰ ਵਾਲੇ ਤੁਸੀਂ ਬੈਠੇ ਹੋ, ਮੈਨੂੰ ਪਤਾ ਮੇਲਾ ਜਿੱਥੇ ਲੱਗਾ ਵਾ, ਜਿਨ੍ਹਾਂ ਨੇ ਛਕਣਾ ਛਕਾਉਣਾ ਉੱਥੇ ਆ, ਜਿਹੜੇ ਦੀਵਾਨ ਦੇ ਤੇ ਇਤਿਹਾਸ ਦੇ ਆਸ਼ਿਕ ਆ ਉਹ ਇੱਥੇ ਬੈਠੇ ਆ।
ਬੁਲਾਓ ਫਤਿਹ, ਸਮੇਂ ਨੇ ਬਹੁਤ ਤੇਜ਼ੀ ਨਾਲ ਹੋ ਜਾਣਾ ਵਾ।
ਬੁਲਾਓ ਫਤਿਹ, ਸਮੇਂ ਨੇ ਬਹੁਤ ਤੇਜ਼ੀ ਨਾਲ ਹੋ ਜਾਣਾ ਵਾ।
ਸੱਚੇ ਪਾਤਸ਼ਾਹ ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਜੋੜੋ ਹੱਥ ਝੁਕਾਓ ਸੀਸ ਗੱਜ ਕੇ ਆਖੋ ਜੀ ਵਾਹਿਗੁਰੂ
ਸੱਚੇ ਪਾਤਸ਼ਾਹ ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਜੋੜੋ ਹੱਥ ਝੁਕਾਓ ਸੀਸ ਗੱਜ ਕੇ ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਦੇ ਮਾਣ ਸਨਮਾਨ ਅੰਦਰ ਸਰਦਾਰ ਹਰਨੇਕ ਸਿੰਘ, ਸਰਦਾਰ ਜੁਗਰਾਜ ਸਿੰਘ ਦੁਬਈ ਵਿਸ਼ੇਸ਼ ਸਨਮਾਨ ਢਾਡੀ ਜਥੇ ਦਾ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਪੰਜ ਸੌ ਰੁਪਈਆ ਦੇ ਕੇ ਨਵਾਜਦੇ ਨੇ ਪ੍ਰਧਾਨ ਸਰਦਾਰ ਬਚਿੱਤਰ ਸਿੰਘ ਅਮੋਕੇ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਆਪਣੇ ਪਿਤਾ ਸਰਦਾਰ ਜਸਵੰਤ ਸਿੰਘ ਦੇ ਨਾਮ ਤੋਂ ਬਹੁਤ ਸਾਰਾ ਮਾਣ ਭੇਜਦੇ ਨੇ।
ਇਤਿਹਾਸ ਦੇ ਮਾਣ ਸਨਮਾਨ ਅੰਦਰ ਸਰਦਾਰ ਹਰਨੇਕ ਸਿੰਘ, ਸਰਦਾਰ ਜੁਗਰਾਜ ਸਿੰਘ ਦੁਬਈ ਵਿਸ਼ੇਸ਼ ਸਨਮਾਨ ਢਾਡੀ ਜਥੇ ਦਾ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਪੰਜ ਸੌ ਰੁਪਈਆ ਦੇ ਕੇ ਨਵਾਜਦੇ ਨੇ ਪ੍ਰਧਾਨ ਸਰਦਾਰ ਬਚਿੱਤਰ ਸਿੰਘ ਅਮੋਕੇ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਆਪਣੇ ਪਿਤਾ ਸਰਦਾਰ ਜਸਵੰਤ ਸਿੰਘ ਦੇ ਨਾਮ ਤੋਂ ਬਹੁਤ ਸਾਰਾ ਮਾਣ ਭੇਜਦੇ ਨੇ।
ਮਿਹਰ ਕੌਰ ਆਸਟ੍ਰੇਲੀਆ ਦੇ ਨਾਂ ਤੋਂ ਵੀਰਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਆਇਆ।
ਮਿਹਰ ਕੌਰ ਆਸਟ੍ਰੇਲੀਆ ਦੇ ਨਾਂ ਤੋਂ ਵੀਰਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਆਇਆ।
ਗੁਰੂ ਪਾਤਸ਼ਾਹ ਕਿਰਪਾ ਕਰੇ, ਚੜ੍ਹਦੀ ਕਲਾ ਦੀ ਦਾਤ ਬਖਸ਼ੇ।
ਗੁਰੂ ਪਾਤਸ਼ਾਹ ਕਿਰਪਾ ਕਰੇ, ਚੜ੍ਹਦੀ ਕਲਾ ਦੀ ਦਾਤ ਬਖਸ਼ੇ।
ਮੈਂ ਇੱਕ ਸ਼ੁਰੂ ਚ ਬੇਨਤੀ ਕਰ ਦਿਆਂ, ਇਹ ਧਿਆਨ ਨਾਲ ਸੁਣਿਓ,
ਮੈਂ ਇੱਕ ਸ਼ੁਰੂ ਚ ਬੇਨਤੀ ਕਰ ਦਿਆਂ, ਇਹ ਧਿਆਨ ਨਾਲ ਸੁਣਿਓ,
ਮੇਰੇ 'ਚ ਇੱਕ ਕਮੀ ਆ, ਮੈਂ ਚੱਲਦੇ ਪ੍ਰਸੰਗ 'ਚ ਨਾਂ ਨਹੀਂ ਜੇ ਬੋਲਣਾ।
ਮੇਰੇ 'ਚ ਇੱਕ ਕਮੀ ਆ, ਮੈਂ ਚੱਲਦੇ ਪ੍ਰਸੰਗ 'ਚ ਨਾਂ ਨਹੀਂ ਜੇ ਬੋਲਣੇ।
ਮੇਰੀ ਗੱਲ ਦੂਜੀ ਵੀ ਧਿਆਨ ਨਾਲ ਸੁਣ ਲਿਓ।
ਮੇਰੀ ਗੱਲ ਦੂਜੀ ਵੀ ਧਿਆਨ ਨਾਲ ਸੁਣ ਲਿਓ।
ਪਹਿਲੀ ਗੱਲ ਇਹ, ਇਹ ਮੇਰੇ 'ਚ ਕਮੀ ਆ, ਕਿਉਂਕਿ ਕਈ ਵਾਰੀ ਬੁਲਾਰੇ ਨੂੰ ਆਦਤ ਹੁੰਦੀ ਨਾ, ਮੈਂ ਚੱਲਦੇ ਪ੍ਰਸੰਗ 'ਚੋਂ ਨਾ ਬੋਲਦਾ, ਆਪੋ ਆਪਣਾ ਸੁਭਾਅ ਹੁੰਦਾ ਵਾ।
ਪਹਿਲੀ ਗੱਲ ਇਹ, ਇਹ ਮੇਰੇ 'ਚ ਕਮੀ ਆ, ਕਿਉਂਕਿ ਕਈ ਵਾਰੀ ਬੁਲਾਰੇ ਨੂੰ ਆਦਤ ਹੁੰਦੀ ਨਾ, ਮੈਂ ਚੱਲਦੇ ਪ੍ਰਸੰਗ 'ਚੋਂ ਨਾਂ ਬੋਲਦਾ, ਆਪੋ ਆਪਣਾ ਸੁਭਾਅ ਹੁੰਦਾ ਵਾ, ਮੇਰਾ ਸੁਭਾਅ ਨਹੀਂ ਹੈਗਾ, ਮੈਂ ਐਂਡ ਤੇ ਜੇ ਕੋਈ ਪਰਚੀ ਬਚੀ ਤੇ ਬੁਲਾ ਦੂੰ ਤੇ ਇਹ ਨਾ ਹੋਵੇ ਵੀ ਮੈਂ ਨਾਂ ਨਾ ਬੋਲਾਂ ਤੇ ਮੇਰਾ ਹਿੱਸਾ ਹੀ ਜੇਬ 'ਚ ਪਾ ਛੱਡੋ ਤੁਸੀਂ।
ਮੇਰਾ ਸੁਭਾਅ ਨਹੀਂ ਹੈਗਾ, ਮੈਂ ਐਂਡ ਤੇ ਜੇ ਕੋਈ ਪਰਚੀ ਬਚੀ ਤੇ ਬੁਲਾ ਦੂੰ ਤੇ ਇਹ ਨਾ ਹੋਵੇ ਵੀ ਮੈਂ ਨਾ ਨਾ ਬੋਲਾਂ ਤੇ ਮੇਰਾ ਹਿੱਸਾ ਹੀ ਜੇਬ 'ਚ ਪਾ ਛੱਡੋ ਤੁਸੀਂ। ਇਹ ਟੋਕਰੀ ਉਛਲਣੀ ਚਾਹੀਦੀ, ਟਾਈਮ ਮੇਰਾ ਐਂਡ ਤੇ ਆ ਸਾਰਿਆਂ ਤੋਂ।
ਤੇ ਟੋਕਰੀ ਉਛਲਣੀ ਚਾਹੀਦੀ, ਟਾਈਮ ਮੇਰਾ ਐਂਡ ਤੇ ਆ ਸਾਰਿਆਂ ਤੋਂ।
ਵੀ ਭਲਾ ਕੋ ਵੀ ਇਹਨੇ ਕਿਹੜਾ ਨਾਂ ਬੋਲਣਾ, ਅਸੀਂ ਨਾ ਉੱਠ ਕੇ ਨਾ ਦਈਏ ਭਾਈ।
ਵੀ ਭਲਾ ਕੋ ਵੀ ਇਹਨੇ ਕਿਹੜਾ ਨਾਂ ਬੋਲਣਾ, ਹੀ ਨਾ ਉੱਠ ਕੇ ਨਾ ਦਈਏ ਭਾਈ।
ਇਸ ਕਰਕੇ ਧਿਆਨ ਰੱਖਿਓ ਦੋ ਵਜੇ, ਮੈਂ ਸਿੱਧਾ ਜਿਹਾ ਚੱਲਣ ਵਾਲਾ ਬੰਦਾ ਵਾਂ, ਸਟੇਟ ਫਾਰਵਰਡ ਜਿਹਾ ਢਾਡੀ ਆ, ਕਿਉਂਕਿ ਖੁਸ਼ੀ ਤੁਹਾਡੀ ਵੀ ਲੈਣੀ ਆ, ਗੁਰੂ ਦੀ ਵੀ ਲੈਣੀ ਆ, ਕਾਰਜ ਗੁਰੂ ਨੇ ਕਰਨੇ ਆ।
ਇਸ ਕਰਕੇ ਧਿਆਨ ਰੱਖਿਓ ਦੋ ਵਜੇ, ਮੈਂ ਸਿੱਧਾ ਜਿਹਾ ਚੱਲਣ ਵਾਲਾ ਬੰਦਾ ਵਾਂ, ਸਟੇਟ ਫਾਰਵਰਡ ਜਿਹਾ ਢਾਡੀ ਆ, ਕਿਉਂਕਿ ਖੁਸ਼ੀ ਤੁਹਾਡੀ ਵੀ ਲੈਣੀ ਆ, ਗੁਰੂ ਦੀ ਵੀ ਲੈਣੀ ਆ, ਕਾਰਜ ਗੁਰੂ ਨੇ ਕਰਨੇ ਆ।
ਸੋ ਇਸ ਕਰਕੇ ਬੇਨਤੀ ਆ, ਜਿੰਨੇ ਵੀ ਕੋਈ ਅਰਦਾਸ ਕਰਾਉਣੀ ਹੋਵੇ, ਮੈਂ ਡਿਊਟੀ ਲਾ ਦਿੰਦਾ ਲਾਗੇ ਬੈਠੇ ਵੀਰਾਂ ਦੀ, ਇਹਨਾਂ ਨੂੰ ਨਾਂ ਲਿਖਾ ਦਿਓ, ਮਾਇਆ ਟੋਕਰੀ 'ਚ ਪਾਈ ਜਾਓ।
ਸੋ ਇਸ ਕਰਕੇ ਬੇਨਤੀ ਆ, ਜਿੰਨੇ ਵੀ ਕੋਈ ਅਰਦਾਸ ਕਰਾਉਣੀ ਹੋਵੇ, ਮੈਂ ਡਿਊਟੀ ਲਾ ਦਿੰਦਾ ਲਾਗੇ ਬੈਠੇ ਵੀਰਾਂ ਦੀ, ਇਹਨਾਂ ਨੂੰ ਨਾਂ ਲਿਖਾ ਦਿਓ, ਮਾਇਆ ਟੋਕਰੀ 'ਚ ਪਾਈ ਜਾਓ।
ਐਂਡ ਤੇ ਜਿਹੜੇ ਪੰਜ ਦਸ ਨਾਂ ਬਚਣਗੇ ਆਪਾਂ ਸਾਰਿਆਂ ਦੇ ਨਾਂ ਬੋਲ ਦਿਆਂਗੇ।
ਐਂਡ ਤੇ ਜਿਹੜੇ ਪੰਜ ਦਸ ਨਾਂ ਬਚਣਗੇ ਆਪਾਂ ਸਾਰਿਆਂ ਦੇ ਨਾਂ ਬੋਲ ਦਿਆਂਗੇ।
ਜੇ ਕਿਸੇ ਨੇ ਸਪੈਸ਼ਲ ਅਰਦਾਸ ਕਰਾਉਣੀ ਹੋਵੇ, ਉੱਦਾਂ ਕੋਸ਼ਿਸ਼ ਇਹ ਕਰਿਆ ਕਰੋ ਕਿ ਜੇ ਨਾਂ ਬੁਲਾਉਣਾ ਵਾ ਤੇ ਉਹਦੇ ਖਾਤੇ 'ਚ ਬੋਲੀ ਜਾਵੇ।
ਜੇ ਕਿਸੇ ਨੇ ਸਪੈਸ਼ਲ ਅਰਦਾਸ ਕਰਾਉਣੀ ਹੋਵੇ, ਉੱਦਾਂ ਕੋਸ਼ਿਸ਼ ਇਹ ਕਰਿਆ ਕਰੋ ਕਿ ਜੇ ਨਾਂ ਬੁਲਾਉਣਾ ਵਾ ਤੇ ਉਹਦੇ ਖਾਤੇ 'ਚ ਬੋਲੀ ਜਾ।
ਜੇ ਗੁਰੂ ਗ੍ਰੰਥ ਸਾਹਿਬ ਦੇ ਖਾਤੇ 'ਚ ਨਾਂ ਬੋਲ ਗਿਆ ਨਾ, ਫਿਰ ਤੇ ਬੱਲੇ ਬੱਲੇ ਆ।
ਜੇ ਗੁਰੂ ਗ੍ਰੰਥ ਸਾਹਿਬ ਦੇ ਖਾਤੇ 'ਚ ਨਾਂ ਬੋਲ ਗਿਆ ਨਾ, ਫਿਰ ਤੇ ਬੱਲੇ ਬੱਲੇ ਆ।
ਸਾਡੀ ਕਿਹੜੀ ਗੱਲ, ਅਸੀਂ ਦੋ ਵਾਰੀ ਵੀ ਬੋਲ ਦਿਆਂਗੇ, ਚਾਰ ਵਾਰੀ ਵੀ ਬੋਲ ਦਿਆਂਗੇ।
ਸਾਡੀ ਕਿਹੜੀ ਗੱਲ, ਅਸੀਂ ਦੋ ਵਾਰੀ ਵੀ ਬੋਲ ਦਿਆਂਗੇ, ਚਾਰ ਵਾਰੀ ਵੀ ਬੋਲ ਦਿਆਂਗੇ।
ਬਸ ਕੋਸ਼ਿਸ਼ ਕਰਿਓ ਕਿ ਗੁਰੂ ਗ੍ਰੰਥ ਸਾਹਿਬ ਦੇ ਖਾਤੇ 'ਚ ਨਾਂ ਬੋਲੇ, ਤੇ ਉਹਦੇ ਖਾਤੇ 'ਚ ਨਾਂ ਉਦੋਂ ਬੋਲਦਾ ਵਾ ਜਦੋਂ ਮਨ ਦੀ ਭਾਵਨਾ ਬਣਦੀ ਆ।
ਬਸ ਕੋਸ਼ਿਸ਼ ਕਰਿਓ ਕਿ ਗੁਰੂ ਗ੍ਰੰਥ ਸਾਹਿਬ ਦੇ ਖਾਤੇ 'ਚ ਨਾਂ ਬੋਲੇ, ਤੇ ਉਹਦੇ ਖਾਤੇ 'ਚ ਨਾਂ ਉਦੋਂ ਬੋਲਦਾ ਵਾ ਜਦੋਂ ਮਨ ਦੀ ਭਾਵਨਾ ਬਣਦੀ ਆ।
ਵਿਣ ਬੋਲਿਆ ਸਭ ਕੁਛ ਜਾਣਦਾ, ਕਿਸ ਆਗੇ ਕੀਚੇ ਅਰਦਾਸ।
ਵਿਣ ਬੋਲਿਆ ਸਭ ਕੁਛ ਜਾਣਦਾ, ਕਿਸ ਆਗੇ ਕੀਜੇ ਅਰਦਾਸ।
ਇੰਨੀ ਵੱਡੀ ਤੁਸੀਂ ਸੇਵਾ ਕਰ ਰਹੇ ਹੋ, ਸਵਾ ਕਰੋੜ ਰੁਪਈਆ ਆਖਿਆ, ਕਿਤੇ ਨਾ ਛੁੱਟ ਵੀ ਜਾਵੇ ਨਾ, ਪ੍ਰਬੰਧਕਾਂ ਕੋਈ ਇਸ ਗੱਲ ਦਾ ਗੁੱਸਾ ਨਹੀਂ ਕਰਨਾ ਤੇ ਕਦੀ ਖਿਲਾਰ ਕੇ ਲਾਂਭਾ ਨਹੀਂ ਦੇਣਾ ਕਿ ਅਸੀਂ ਪੰਜ ਹਜ਼ਾਰ ਦਿੱਤਾ, ਦਸ ਹਜ਼ਾਰ ਦਿੱਤਾ, ਅਸੀਂ ਗਿਆਰਾਂ ਹਜ਼ਾਰ ਦਿੱਤਾ, ਤੁਸੀਂ ਤਾਂ ਯਾਰ ਸਾਡਾ ਮੇਲੇ 'ਚ ਨਾਂ ਹੀ ਨਹੀਂ ਬੋਲਿਆ।
ਇੰਨੀ ਵੱਡੀ ਤੁਸੀਂ ਸੇਵਾ ਕਰ ਰਹੇ ਹੋ, ਸਵਾ ਕਰੋੜ ਰੁਪਈਆ ਆਖਿਆ, ਕਿਤੇ ਨਾਂ ਛੁੱਟ ਵੀ ਜਾਵੇ ਨਾ, ਪ੍ਰਬੰਧਕਾਂ ਕੋਈ ਇਸ ਗੱਲ ਦਾ ਗੁੱਸਾ ਨਹੀਂ ਕਰਨਾ ਤੇ ਕਦੀ ਖਿਲਾਰ ਕੇ ਲਾਂਭਾ ਨਹੀਂ ਦੇਣਾ ਵੀ ਅਸੀਂ ਪੰਜ ਹਜ਼ਾਰ ਦਿੱਤਾ, ਦਸ ਹਜ਼ਾਰ ਦਿੱਤਾ, ਅਸੀਂ ਗਿਆਰਾਂ ਹਜ਼ਾਰ ਦਿੱਤਾ, ਤੁਸੀਂ ਤਾਂ ਯਾਰ ਸਾਡਾ ਮੇਲੇ 'ਚ ਨਾਂ ਹੀ ਨਹੀਂ ਬੋਲਿਆ।
ਉਹਨਾਂ ਬੋਲ ਦੇਣੇ ਆ, ਪਰ ਬਾਏ ਦਾ ਵੇ ਕਿਤੇ ਛੁੱਟ ਵੀ ਜਾਵੇ ਤੇ ਬਾਬਾ ਪੱਲਾ ਸਾਹਿਬ ਤੇ ਜਾਣਦਾ ਹੀ ਆ, ਗੁਰੂ ਹਰਗੋਬਿੰਦ ਪਾਤਸ਼ਾਹ ਤੇ ਜਾਣਦਾ ਹੀ ਆ ਨਾ।
ਉਹਨਾਂ ਬੋਲ ਦੇਣੇ ਆ, ਪਰ ਬਾਏ ਦਾ ਵੇ ਕਿਤੇ ਛੁੱਟ ਵੀ ਜਾਵੇ ਤੇ ਬਾਬਾ ਪੱਲਾ ਸਾਹਿਬ ਤੇ ਜਾਣਦਾ ਹੀ ਆ, ਗੁਰੂ ਹਰਗੋਬਿੰਦ ਪਾਤਸ਼ਾਹ ਤੇ ਜਾਣਦਾ ਹੀ ਆ ਨਾ।
ਬਸ ਉਹ ਜਿਹਨੂੰ ਜਾਣ ਗਿਆ, ਉਹਦੇ ਖਾਤੇ 'ਚ ਨਾਂ ਬੋਲਿਆ ਜਾਣਾ ਤੇ ਵੇਖੋ ਕਿੰਨੀਆਂ ਰੌਣਕਾਂ ਲੈ ਕੇ ਜਾਓਗੇ।
ਬਸ ਉਹ ਜਿਹਨੂੰ ਜਾਣ ਗਿਆ ਉਹਦੇ ਖਾਤੇ 'ਚ ਨਾਮ ਬੋਲਿਆ ਜਾਣਾ ਤੇ ਵੇਖਿਓ ਕਿੰਨੀਆਂ ਰੌਣਕਾਂ ਲੈ ਕੇ ਜਾਓਗੇ।
ਲਓ ਜੀ, ਆਪਾਂ ਪ੍ਰਸੰਗ ਕਰੀਏ ਸ਼ੁਰੂ, ਗੁਰੂ ਕਿਰਪਾ ਕਰੇ।
ਲਓ ਜੀ, ਆਪਾਂ ਪ੍ਰਸੰਗ ਕਰੀਏ ਸ਼ੁਰੂ, ਗੁਰੂ ਕਿਰਪਾ ਕਰੇ।
ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਆਪਣਾ ਧਿਆਨ ਲੈ ਜਾਓ ਸ਼੍ਰੀ ਅਕਾਲ ਤਖਤ ਸਾਹਿਬ।
ਆਪਣਾ ਧਿਆਨ ਲੈ ਜਾਓ ਸ਼੍ਰੀ ਅਕਾਲ ਤਖਤ ਸਾਹਿਬ।
ਅਕਾਲ ਤਖਤ ਸਾਹਿਬ ਲੱਗਾ ਦੀਵਾਨ, ਗੁਰੂ ਹਰਗੋਬਿੰਦ ਪਾਤਸ਼ਾਹ ਬੈਠੇ ਤਖਤ ਉੱਤੇ ਸੁਭਾਏਮਾਨ, ਨੀਲਾ ਬਾਣਾ, ਨੀਲਾ ਦਸਤਾਰਾ, ਉੱਤੋਂ ਦੀ ਚੱਕਰ, ਮੱਥੇ ਤੇ ਲੱਗੀ ਹੀਰੇ ਤੇ ਜਗਿਆਂ ਦੀ ਕਲਗੀ, ਤਿੱਖਾ ਨੱਕ, ਗੋਰਾ ਨਸ਼ੋ ਰੰਗ, ਮੁਸ਼ਹਿਰਿਆਂ ਨੂੰ ਤਾ, ਸੋਹਣਾ ਦਾੜਾ ਪ੍ਰਕਾਸ਼, ਇੱਕ ਮੋਢੇ ਤੇ ਤੀਰਾਂ ਵਾਲਾ ਭੱਥਾ, ਇੱਕ ਮੋਢੇ ਤੇ ਕਮਾਨ, ਢਾਕ ਤੇ ਲਟਕਦੀਆਂ ਮੀਰੀ ਤੇ ਪੀਰੀ ਦੀਆਂ ਦੋ ਤੇਗਾਂ, ਤੇ ਕੋਲ ਬੱਝਾ ਚਿੱਟੇ ਰੰਗ ਦਾ ਬਾਜ, ਐ ਜਾਪੇ ਜਿਵੇਂ ਕੁੱਲ ਖਲਕਤ ਦਾ ਮਾਲਕ ਅਕਾਲ ਤਖਤ ਦੇ ਉੱਤੇ ਸੁਭਾਏਮਾਨ ਹੋਵੇ।
ਅਕਾਲ ਤਖਤ ਸਾਹਿਬ ਲੱਗਾ ਦੀਵਾਨ, ਗੁਰੂ ਹਰਗੋਬਿੰਦ ਪਾਤਸ਼ਾਹ ਬੈਠੇ ਤਖਤ ਉੱਤੇ ਸੁਭਾਏਮਾਨ, ਨੀਲਾ ਬਾਣਾ, ਨੀਲਾ ਦਸਤਾਰਾ, ਉੱਤੋਂ ਦੀ ਚੱਕਰ, ਮੱਥੇ ਤੇ ਲੱਗੀ ਹੀਰੇ ਤੇ ਜਗਿਆਂ ਦੀ ਕਲਗੀ, ਤਿੱਖਾ ਨੱਕ, ਗੋਰਾ ਨਸ਼ੋ ਰੰਗ, ਮੁਸ਼ਹਿਰਿਆਂ ਨੂੰ ਤਾ, ਸੋਹਣਾ ਦਾੜਾ ਪ੍ਰਕਾਸ਼, ਇੱਕ ਮੋਢੇ ਤੇ ਤੀਰਾਂ ਵਾਲਾ ਭੱਥਾ, ਇੱਕ ਮੋਢੇ ਤੇ ਕਮਾਨ, ਢਾਕ ਤੇ ਲਟਕਦੀਆਂ ਮੀਰੀ ਤੇ ਪੀਰੀ ਦੀਆਂ ਦੋ ਤੇਗਾਂ, ਤੇ ਕੋਲ ਬੱਝਾ ਚਿੱਟੇ ਰੰਗ ਦਾ ਬਾਜ, ਐ ਜਾਪੇ ਜਿਵੇਂ ਕੁੱਲ ਖਲਕਤ ਦਾ ਮਾਲਕ ਅਕਾਲ ਤਖਤ ਦੇ ਉੱਤੇ ਸੁਭਾਏਮਾਨ ਹੋਵੇ।
ਦੋ ਢਾਡੀ ਆਏ, ਉਹਨਾਂ ਦੋ ਢਾਡੀਆਂ ਨੇ ਇੱਕ ਵਾਰ ਗਾਈ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ ਅੰਦਰ, ਤੁਸੀਂ ਬੜੀ ਵਾਰੀ ਸੁਣੀ ਆ ਸਟੇਜ ਉੱਤੇ।
ਦੋ ਢਾਡੀ ਆਏ। ਉਹਨਾਂ ਦੋ ਢਾਡੀਆਂ ਨੇ ਇੱਕ ਵਾਰ ਗਾਈ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ ਅੰਦਰ, ਤੁਸੀਂ ਬੜੀ ਵਾਰੀ ਸੁਣੀ ਆ ਸਟੇਜ ਉੱਤੋਂ।
ਉਹ ਢਾਡੀ ਪਤਾ ਕੀ ਕਹਿੰਦੇ?
ਉਹ ਢਾਡੀ ਪਤਾ ਕੀ ਕਹਿੰਦੇ?
ਉਹ ਕਹਿੰਦੇ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ।
ਉਹ ਕਹਿੰਦੇ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ।
ਉਹ ਕਹਿੰਦੇ ਹਿੰਮਤ ਬਾਹਾਂ ਕੋਟ ਗੜ, ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਾਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ।
ਉਹ ਕਹਿੰਦੇ ਹਿੰਮਤ ਬਾਹਾਂ ਕੋਟ ਗੜ, ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਾਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ।
ਇੱਥੇ ਲੈ ਕੇ ਆਉਣਾ ਸੀ ਮੈਂ ਤੁਹਾਨੂੰ।
ਇੱਥੇ ਲੈ ਕੇ ਆਉਣਾ ਸੀ ਮੈਂ ਤੁਹਾਨੂੰ।
ਮੇਰੇ ਤੋਂ ਪਹਿਲਾਂ ਜਿਹੜੀ ਗੱਲ ਕੀਤੀ ਨਾ ਗਿਆਨੀ ਜੋਗਾ ਸਿੰਘ ਜੀ ਭਾਖੋ ਵਾਲੀ ਸਭ ਨਾਲ, ਵੀ ਬੁਲਾਰੇ ਦੀ ਸਟੇਜ ਤੇ ਰਿਸਪੌਂਸਿਬਿਲਟੀ ਕੀ ਆ?
ਮੇਰੇ ਤੋਂ ਪਹਿਲਾਂ ਜਿਹੜੀ ਗੱਲ ਕੀਤੀ ਨਾ ਗਿਆਨੀ ਜੋਗਾ ਸਿੰਘ ਜੀ ਭਾਗੋ ਵਾਲੀ ਸਭ ਨਾਲ, ਵੀ ਬੁਲਾਰੇ ਦੀ ਸਟੇਜ ਤੇ ਰਿਸਪੌਂਸਿਬਿਲਟੀ ਕੀ ਆ।
ਇਹ ਨਹੀਂ ਵੀ ਚਾਲੀ ਪੰਜਾਹ ਹਜ਼ਾਰ ਰੁਪਇਆ ਜੇਬ 'ਚ ਪਾਇਆ ਤੇ ਉਹਦੀ ਸਿਫਤ ਕਰਤੀ, ਉਹਦੀ ਸਿਫਤ ਕਰਤੀ, ਟਾਈਮ ਪਾਸ ਹੋ ਗਿਆ।
ਇਹ ਨਹੀਂ ਵੀ ਚਾਲੀ ਪੰਜਾਹ ਹਜ਼ਾਰ ਰੁਪਇਆ ਜੇਬ 'ਚ ਪਾਇਆ ਤੇ ਉਹਦੀ ਸਿਫਤ ਕਰਦੀ, ਉਹਦੀ ਸਿਫਤ ਕਰਦੀ, ਟਾਈਮ ਪਾਸ ਹੋ ਗਿਆ।
ਮੈਨੂੰ ਕਈ ਲੋਕੀ ਕਹਿ ਦਿੰਦੇ ਵੀ ਤੁਹਾਡੀਆਂ ਰੀਲਾਂ ਚੱਲਦੀਆਂ, ਤੂੰ ਠੇਕਾ ਲਿਆ ਵੀ ਅਜੋਕੇ ਸਮੇਂ ਤੇ ਬੋਲਣਾ ਜ਼ਰੂਰੀ ਆ।
ਮੈਨੂੰ ਕਈ ਲੋਕੀ ਕਹਿ ਦਿੰਦੇ ਵੀ ਤੁਹਾਡੀਆਂ ਰੀਲਾਂ ਚੱਲਦੀਆਂ, ਤੂੰ ਠੇਕਾ ਲਿਆ ਵੀ ਅਜੋਕੇ ਸਮੇਂ ਤੇ ਬੋਲਣਾ ਜ਼ਰੂਰੀ ਆ।
ਮੈਂ ਕਿਹਾ ਜਦੋਂ ਢਾਡੀ ਪਹਿਲੀ ਵਾਰੀ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ 'ਚ ਆਏ ਸੀ ਤੇ ਜੇ ਉਹਨਾਂ ਬੋਲਣਾ ਹੁੰਦਾ ਮਹਾਰਾਜ ਦੀ ਸਿਫਤ 'ਚ ਤੇ ਫਿਰ ਤੇ ਮਹਾਰਾਜ ਕੋਲ ਗੱਫੇ ਲੈ ਕੇ ਤੁਰ ਜਾਂਦੇ।
ਮੈਂ ਕਿਹਾ ਜਦੋਂ ਢਾਡੀ ਪਹਿਲੀ ਵਾਰੀ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ 'ਚ ਆਏ ਸੀ, ਤੇ ਜੇ ਉਹਨਾਂ ਬੋਲਣਾ ਹੁੰਦਾ ਮਹਾਰਾਜ ਦੀ ਸਿਫਤ 'ਚ, ਤੇ ਫਿਰ ਤੇ ਮਹਾਰਾਜ ਕੋਲ ਗੱਫੇ ਲੈ ਕੇ ਤੁਰ ਜਾਂਦੇ।
ਮਹਾਰਾਜ ਨੇ ਕਿਹੜੀ ਨਾ ਕਰਨੀ, ਪਰ ਜਿਹੜੀ ਇਸ ਵਾਰ ਦੀ ਅਖੀਰਲੀ ਲਾਈਨ ਹੈ ਨਾ, ਪੱਗ ਤੇਰੀ ਕੀ ਜਹਾਂਗੀਰ, ਇਹਦਾ ਮਤਲਬ ਇਹ ਕਿ ਢਾਡੀਆਂ ਦੇ ਹਿੱਸੇ ਆਇਆ ਵਾ ਕਰੰਟ ਮੁੱਦੇ ਦੇ ਉੱਤੇ ਬੋਲਣਾ, ਬੋਲਣਾ ਵੀ ਚਾਹੀਦਾ ਵਾ।
ਮਹਾਰਾਜ ਨੇ ਕਿਹੜੀ ਨਾ ਕਰਨੀ, ਪਰ ਜਿਹੜੀ ਇਸ ਵਾਰ ਦੀ ਅਖੀਰਲੀ ਲਾਈਨ ਹੈ ਨਾ, ਪੱਗ ਤੇਰੀ ਕੀ ਜਹਾਂਗੀਰ, ਇਹਦਾ ਮਤਲਬ ਇਹ ਕਿ ਢਾਡੀਆਂ ਦੇ ਹਿੱਸੇ ਆਇਆ ਵਾ ਕਰੰਟ ਮੁੱਦੇ ਦੇ ਉੱਤੇ ਬੋਲਣਾ, ਬੋਲਣਾ ਵੀ ਚਾਹੀਦਾ ਵਾ।
ਜੇ ਅਸੀਂ ਨਾ ਬੋਲਾਂਗੇ ਤੇ ਕੌਣ ਬੋਲੂ?
ਜੇ ਅਸੀਂ ਨਾ ਬੋਲਾਂਗੇ ਤੇ ਕੌਣ ਬੋਲੂ?
ਅਸੀਂ ਨਾ ਗੱਲ ਕਰਾਂਗੇ ਜੋ ਪੰਜਾਬ ਦੇ ਹਾਲਾਤ ਆ, ਜੋ ਸਾਡੀ ਜਵਾਨੀ ਦੇ ਹਾਲਾਤ ਆ, ਜਿੱਦਾਂ ਪੰਜਾਬ ਦੀ ਜਵਾਨੀ ਚਿੱਟੇ 'ਚ ਖਪਤ ਹੁੰਦੀ ਜਾ ਰਹੀ ਆ, ਕਿਉਂ ਪੰਜਾਬ ਦੇ ਲੋਕ ਮਿੱਟੀ ਛੱਡ ਕੇ ਬਾਹਰ ਨੂੰ ਭੱਜਦੇ ਜਾਂਦੇ ਆ, ਸਾਡੇ ਹੱਦ ਘਰਾਂ ਦੇ ਹਾਲਾਤ ਕੀ ਆ, ਸਾਡੇ ਗ੍ਰੰਥੀਆਂ ਦੇ ਹਾਲਾਤ ਕੀ ਆ, ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਕਿੰਨਾ ਹੱਥਾਂ ਦੇ ਵਿੱਚ ਆ।
ਅਸੀਂ ਨਾ ਗੱਲ ਕਰਾਂਗੇ ਜੋ ਪੰਜਾਬ ਦੇ ਹਾਲਾਤ ਆ, ਜੋ ਸਾਡੀ ਜਵਾਨੀ ਦੇ ਹਾਲਾਤ ਆ, ਜਿੱਦਾਂ ਪੰਜਾਬ ਦੀ ਜਵਾਨੀ ਚਿੱਟੇ 'ਚ ਖਪਤ ਹੁੰਦੀ ਜਾ ਰਹੀ ਆ, ਕਿਉਂ ਪੰਜਾਬ ਦੇ ਲੋਕ ਮਿੱਟੀ ਛੱਡ ਕੇ ਬਾਹਰ ਨੂੰ ਭੱਜਦੇ ਜਾਂਦੇ ਆ, ਸਾਡੇ ਹੱਥ ਘਰਾਂ ਦੇ ਹਾਲਾਤ ਕੀ ਆ, ਸਾਡੇ ਗ੍ਰੰਥੀਆਂ ਦੇ ਹਾਲਾਤ ਕੀ ਆ, ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਕਿੰਨਾ ਹੱਥਾਂ ਦੇ ਵਿੱਚ ਆ।
ਜੇ ਅਸੀਂ ਨਾ ਬੋਲਾਂਗੇ ਤੇ ਫਿਰ ਬੋਲੂਗਾ ਕੌਣ?
ਜੇ ਅਸੀਂ ਨਾ ਬੋਲਾਂਗੇ ਤੇ ਫਿਰ ਬੋਲੂਗਾ ਕੌਣ?
ਸਾਡੀ ਜ਼ਿੰਮੇਵਾਰੀ ਬਣਦੀ ਆ ਬੋਲਣਾ।
ਸਾਡੀ ਜ਼ਿੰਮੇਵਾਰੀ ਬਣਦੀ ਆ ਬੋਲਣਾ।
ਲਫਾਫਾ ਵੇਖ ਕੇ ਜ਼ਬਾਨ ਨਹੀਂ ਸੀ ਲੈਣੀ ਚਾਹੀਦੀ ਕਦੀ ਵੀ।
ਲਫਾਫਾ ਵੇਖ ਕੇ ਜ਼ਬਾਨ ਨਹੀਂ ਸੀ ਲੈਣੀ ਚਾਹੀਦੀ ਕਦੀ ਵੀ।
ਮੇਰੇ ਨਾਲ ਬਹੁਤੇ ਬੁਲਾਰਿਆਂ ਦੀ ਇਸੇ ਕਰਕੇ ਨਹੀਂ ਬਣਦੀ। ਮੈਂ ਆਹ ਗੱਲ ਜਦੋਂ ਕਹਿੰਦਾ ਵਾਂ ਕਿਉਂਕਿ ਮੋਟਾ ਲਫਾਫਾ ਸਾਡੀ ਜ਼ਬਾਨ ਤੇ ਹੈਵੀ ਹੋ ਜਾਂਦਾ ਵਾ, ਸਾਡੀ ਜ਼ਬਾਨ ਬੰਦ ਕਰ ਦਿੰਦਾ ਵਾ।
ਮੇਰੇ ਨਾਲ ਬਹੁਤੇ ਬੁਲਾਰਿਆਂ ਦੀ ਇਸੇ ਕਰਕੇ ਨਹੀਂ ਬਣਦੀ। ਮੈਂ ਆਹ ਗੱਲ ਜਦੋਂ ਕਹਿੰਦਾ ਵਾਂ, ਕਿਉਂਕਿ ਮੋਟਾ ਲਫਾਫਾ ਸਾਡੀ ਜ਼ਬਾਨ ਤੇ ਹੈਵੀ ਹੋ ਜਾਂਦਾ ਵਾ, ਸਾਡੀ ਜ਼ਬਾਨ ਬੰਦ ਕਰ ਦਿੰਦਾ ਵਾ।
ਲਫਾਫੇ ਗੁਰੂ ਨੇ ਦੇਣੇ ਆ, ਮਾਇਆ ਗੁਰੂ ਦੀ ਦਿੱਤੀ ਵਰਤਣੀ ਆ, ਕਿਸੇ ਦੇ ਪਿਓ ਦੀ ਨਹੀਂ ਦਿੱਤੀ ਵਰਤਦੇ।
ਲਫਾਫੇ ਗੁਰੂ ਨੇ ਦੇਣੇ ਆ, ਮਾਇਆ ਗੁਰੂ ਦੀ ਦਿੱਤੀ ਵਰਤਣੀ ਆ, ਕਿਸੇ ਦੇ ਪਿਓ ਦੀ ਨਹੀਂ ਦਿੱਤੀ ਵਰਤਦੇ।
ਤੁਹਾਡੀਆਂ ਜੇਬਾਂ 'ਚ ਜਿਹੜੀ ਮਾਇਆ ਤੁਸੀਂ ਇੱਥੇ ਕੱਢ ਕੇ ਸਾਨੂੰ ਦੇਣੀ ਆ, ਇਹ ਨਾ ਸਮਝੋ ਵੀ ਅਸੀਂ ਘਰੋਂ ਲਿਆਏ ਆ।
ਤੁਹਾਡੀਆਂ ਜੇਬਾਂ 'ਚ ਜਿਹੜੀ ਮਾਇਆ ਤੁਸੀਂ ਇੱਥੇ ਕੱਢ ਕੇ ਸਾਨੂੰ ਦੇਣੀ ਆ, ਇਹ ਨਾ ਸਮਝੋ ਵੀ ਅਸੀਂ ਘਰੋਂ ਲਿਆਏ ਆ।
ਬਾਬੇ ਪੱਲੇ ਨੇ ਪਹਿਲਾਂ ਤੁਹਾਡੀਆਂ ਜੇਬਾਂ 'ਚ ਪਾਏ ਆ ਸਾਡੇ ਹਿੱਸੇ ਦੇ, ਤੇ ਉਹ ਤੁਸੀਂ ਕੱਢ ਕੇ ਸਾਨੂੰ ਦੇਣੇ ਆ।
ਬਾਬੇ ਪੱਲੇ ਨੇ ਪਹਿਲਾਂ ਤੁਹਾਡੀਆਂ ਜੇਬਾਂ 'ਚ ਪਾਏ ਆ ਸਾਡੇ ਹਿੱਸੇ ਦੇ, ਤੇ ਉਹ ਤੁਸੀਂ ਕੱਢ ਕੇ ਸਾਨੂੰ ਦੇਣੇ ਆ।
ਤੁਸੀਂ ਆਪਣੇ ਕੋਲੋਂ ਨਹੀਂ ਦੇਣਾ, ਸਾਡਾ ਹਿੱਸਾ ਆਲਰੇਡੀ ਤੁਹਾਡੀਆਂ ਜੇਬਾਂ 'ਚ ਪਿਆ ਹੋਇਆ।
ਤੁਸੀਂ ਆਪਣੇ ਕੋਲੋਂ ਨਹੀਂ ਦੇਣਾ, ਸਾਡਾ ਹਿੱਸਾ ਆਲਰੇਡੀ ਤੁਹਾਡੀਆਂ ਜੇਬਾਂ 'ਚ ਪਿਆ ਹੋਇਆ ਸੀ।
ਸਾਡੇ ਬੁਲਾਰਿਆਂ ਦਾ ਫਰਜ਼ ਬਣਦਾ ਵਾ ਕਰੰਟ ਮੁੱਦਿਆਂ ਤੇ ਗੱਲ ਕਰਨਾ, ਕਿੱਥੇ ਅਸੀਂ ਮਾਰ ਖਾ ਰਹੇ ਆ।
ਸਾਡੇ ਬੁਲਾਰਿਆਂ ਦਾ ਫਰਜ਼ ਬਣਦਾ ਵਾ ਕਰੰਟ ਮੁੱਦਿਆਂ ਤੇ ਗੱਲ ਕਰਨਾ, ਕਿੱਥੇ ਅਸੀਂ ਮਾਰ ਖਾ ਰਹੇ ਆ।
ਪਰ ਜਿਹੜੀ ਗੱਲ ਨਾ ਕਮੇਡੀ ਵਾਲੀ ਕੀਤੀ, ਉਹ ਕਮੇਡੀ ਵਾਲੀ ਗੱਲ ਸਹੀ ਆ।
ਪਰ ਜਿਹੜੀ ਗੱਲ ਨਾ ਕਮੇਡੀ ਵਾਲੀ ਕੀਤੀ, ਉਹ ਕਮੇਡੀ ਵਾਲੀ ਗੱਲ ਸਹੀ ਆ।
ਬੀਬੀ ਦਾ ਚਲੋ ਕਹਿਣਾ ਤੇ ਨਹੀਂ ਚਾਹੀਦਾ, ਬੀਬੀ ਦਾ ਕੀਰਤਨ ਸੁਣਿਆ ਜਿਹੜੀ ਪਾਟੇ ਪਜਾਮੇ ਵਾਲੀ ਕਥਾ ਸੁਣਾਉਣ ਡਈ ਆ,
ਉਹ ਬੀਬੀ ਦਾ ਚਲੋ ਕਹਿਣਾ ਤੇ ਨਹੀਂ ਚਾਹੀਦਾ, ਬੀਬੀ ਦਾ ਕੀਰਤਨ ਸੁਣਿਆ ਜਿਹੜੀ ਪਾਟੇ ਪਜਾਮੇ ਵਾਲੀ ਕਥਾ ਸੁਣਾਉਣ ਡਈ ਆ।
ਉਹੋ ਜਿਹੇ ਬੰਦੇ ਸੱਦਣ ਵਾਲੇ ਤੇ ਉਹੋ ਜਿਹੇ ਬੰਦੇ ਅਸੀਂ ਕਹਿਣ ਵਾਲੇ।
ਉਹੋ ਜਿਹੇ ਬੰਦੇ ਸੱਦਣ ਵਾਲੇ ਤੇ ਉਹੋ ਜਿਹੇ ਬੰਦੇ ਅਸੀਂ ਕਹਿਣ ਵਾਲੇ।
ਅਸਲ 'ਚ ਅਸੀਂ ਕੰਮ ਛੱਡ ਬੈਠੇ ਆ।
ਅਸਲ 'ਚ ਅਸੀਂ ਕੰਮ ਛੱਡ ਬੈਠੇ ਆ।
ਰਾਗੀਆਂ ਦਾ ਕੰਮ ਸੀ ਨਿਰੋਲ ਕੀਰਤਨ ਕਰਨਾ ਸਰਪੰਚ ਸਾਹਿਬ।
ਰਾਗੀਆਂ ਦਾ ਕੰਮ ਸੀ ਨਿਰੋਲ ਕੀਰਤਨ ਕਰਨਾ ਸਰਪੰਚ ਸਾਹਿਬ।
ਰਾਗੀ ਕੀਰਤਨ ਛੱਡ ਕੇ ਤੇ ਕਥਾ ਵਾਲੇ ਪਾਸੇ ਹੋ ਗਏ।
ਰਾਗੀ ਕੀਰਤਨ ਛੱਡ ਕੇ ਤੇ ਕਥਾ ਵਾਲੇ ਪਾਸੇ ਹੋ ਗਏ।
ਕਥਾਵਾਚਕ ਹੁਣ ਕਿੱਧਰ ਜਾਵੇ? ਮੰਨ ਲਓ ਇੱਥੇ ਰਾਗੀ ਸਿੰਘ ਤੁਸੀਂ ਸੱਦ ਲਿਆ, ਉਹ ਸ਼ਬਦ ਦੇ ਨਾਲ ਨਾਲ ਕਥਾ ਵੀ ਕਰ ਗਿਆ, ਤੇ ਰਾਗੀ ਨੂੰ ਕੀ ਬਚਿਆ ਮਗਰਲੇ ਬੰਨੇ?
ਕਥਾਵਾਚਕ ਹੁਣ ਕਿੱਧਰ ਜਾਵੇ? ਮੰਨ ਲਓ ਇੱਥੇ ਰਾਗੀ ਸਿੰਘ ਤੁਸੀਂ ਸੱਦ ਲਿਆ, ਉਹ ਸ਼ਬਦ ਦੇ ਨਾਲ ਨਾਲ ਕਥਾ ਵੀ ਕਰ ਗਿਆ, ਤੇ ਰਾਗੀ ਨੂੰ ਕੀ ਬਚਿਆ ਮਗਰਲੇ ਬੰਨੇ?
ਜਿਹੜਾ ਮਗਰਲੇ ਬੰਨੇ ਕਥਾਵਾਚਕ ਆਇਆ ਉਹ ਕੀ ਕਰੂ?
ਜਿਹੜਾ ਮਗਰਲੇ ਬੰਨੇ ਕਥਾਵਾਚਕ ਆਇਆ ਉਹ ਕੀ ਕਰੂ?
ਕਥਾਵਾਚਕ ਫਿਰ ਅਗਲਾ ਪੜਾਅ ਸ਼ੁਰੂ ਕਰੂਗਾ, ਤੇ ਜਿਹੜਾ ਕੰਮ ਅਸੀਂ ਕਰਨਾ ਸੀ ਬੁਲਾਰਿਆਂ ਪ੍ਰਚਾਰਕਾਂ ਨੇ ਉਹ ਕਥਾਵਾਚਕ ਨੇ ਕਰ ਜਾਣਾ, ਤੇ ਜਿਹੜਾ ਕੰਮ ਅਸੀਂ ਕਰਨਾ ਸੀ ਫਿਰ ਸਾਡੇ ਲਈ ਰਾਹ ਨਹੀਂ ਬਚਿਆ।
ਕਥਾਵਾਚਕ ਫਿਰ ਅਗਲਾ ਪੜਾਅ ਸ਼ੁਰੂ ਕਰੂਗਾ, ਤੇ ਜਿਹੜਾ ਕੰਮ ਅਸੀਂ ਕਰਨਾ ਸੀ ਬੁਲਾਰਿਆਂ ਪ੍ਰਚਾਰਕਾਂ ਨੇ ਉਹ ਕਥਾਵਾਚਕ ਨੇ ਕਰ ਜਾਣਾ, ਤੇ ਜਿਹੜਾ ਕੰਮ ਅਸੀਂ ਕਰਨਾ ਸੀ ਫਿਰ ਸਾਡੇ ਲਈ ਰਾਹ ਨਹੀਂ ਬਚਿਆ।
ਅਸਲ 'ਚ ਜਿੰਨਾ ਜਿੰਨਾ ਕਿਸੇ ਨੂੰ ਰੱਬ ਨੇ ਕੰਮ ਦਿੱਤਾ ਵਾ, ਕੋਈ ਰਾਗੀ ਉਹ ਕੀਰਤਨ 'ਚ ਰਵੇ।
ਅਸਲ 'ਚ ਜਿੰਨਾ ਜਿੰਨਾ ਕਿਸੇ ਨੂੰ ਰੱਬ ਨੇ ਕੰਮ ਦਿੱਤਾ ਵਾ, ਕੋਈ ਰਾਗੀ ਕੀਰਤਨ ਚ ਰਵੇ।
ਜੇ ਕੋਈ ਕਥਾਵਾਚਕ ਸਾਹਿਬਾਨ ਆ, ਉਹ ਸ਼ਬਦ ਦੀ ਕਥਾ ਕਰੇ, ਤੇ ਜਿਹੜੇ ਢਾਡੀ ਸਾਡੇ ਵਰਗੇ ਖੁੱਲੇ ਪ੍ਰਚਾਰਕ ਬੁਲਾਰੇ ਆ, ਉਹ ਮੁੱਦੇ ਤੇ ਇਤਿਹਾਸ ਉੱਤੇ ਦੋਵਾਂ ਪੱਖ ਦੇ ਉੱਤੇ ਗੱਲ ਕਰ ਸਕਦੇ, ਪਰ ਅਸੀਂ ਕੰਮ ਛੱਡਦੇ ਜਾਂਦੇ ਆ।
ਜੇ ਕੋਈ ਕਥਾਵਾਚਕ ਸਾਹਿਬਾਨ ਆ, ਉਹ ਸ਼ਬਦ ਦੀ ਕਥਾ ਕਰੇ, ਤੇ ਜਿਹੜੇ ਢਾਡੀ ਸਾਡੇ ਵਰਗੇ ਖੁੱਲੇ ਪ੍ਰਚਾਰਕ ਬੁਲਾਰੇ ਆ, ਉਹ ਮੁੱਦੇ ਤੇ ਤੇ ਇਤਿਹਾਸ ਉੱਤੇ ਦੋਵਾਂ ਪੱਖ ਦੇ ਉੱਤੇ ਗੱਲ ਕਰ ਸਕਦੇ, ਪਰ ਅਸੀਂ ਕੰਮ ਛੱਡਦੇ ਜਾਂਦੇ ਆ।
ਇਸ ਕਰਕੇ ਬੇਨਤੀ ਹੈ, ਸਰੋਤੇ ਨੂੰ ਬੜਾ ਸਿਆਣਾ ਹੋਣਾ ਪਊਗਾ ਅਗਲੇ ਬੰਨੇ।
ਇਸ ਕਰਕੇ ਬੇਨਤੀ ਹੈ, ਸਰੋਤੇ ਨੂੰ ਬੜਾ ਸਿਆਣਾ ਹੋਣਾ ਪਊਗਾ ਅਗਲੇ ਬੰਨੇ।
ਜਿੰਨਾ ਚਿਰ ਸਰੋਤਾ ਨਹੀਂ ਨਾ ਸਿਆਣਾ ਬਣਦਾ, ਇਹ ਨਹੀਂ ਵੀ ਕੱਲਾ ਨਾਂ ਵੇਖੋ ਤੇ ਬੱਲੇ ਬੱਲੇ ਬੜੀ ਸੰਗਤ ਆਈ ਤੇ ਫਲਾਣਾ ਸੋ ਆਇਆ।
ਜਿੰਨਾ ਚਿਰ ਸਰੋਤਾ ਨਹੀਂ ਨਾ ਸਿਆਣਾ ਬਣਦਾ, ਇਹ ਨਹੀਂ ਵੀ ਕੱਲਾ ਨਾਂ ਵੇਖੋ ਤੇ ਬੱਲੇ ਬੱਲੇ ਬੜੀ ਸੰਗਤ ਆਈ ਤੇ ਫਲਾਣਾ ਸੋ ਆਇਆ।
ਮਾਫ ਕਰੋ, ਇਸ ਗੱਲ ਦਾ ਗੁੱਸਾ ਨਾ ਕਰਿਓ, ਅਸੀਂ ਬੰਦਿਆਂ ਦੇ ਨਾਵਾਂ ਨਾਲ ਜੁੜੇ ਆ।
ਮਾਫ ਕਰੋ, ਇਸ ਗੱਲ ਦਾ ਗੁੱਸਾ ਨਾ ਕਰਿਓ, ਅਸੀਂ ਬੰਦਿਆਂ ਦੇ ਨਾਵਾਂ ਨਾਲ ਜੁੜੇ ਆ।
ਮੈਂ ਵੇਂਹਦਾ ਰਿਹਾ ਸਟੇਜਾਂ ਉੱਤੇ, ਕੋਈ ਸਾਧ ਬਾਬਾ ਹੁੰਦਾ ਮੱਥਾ ਟੇਕਣ, ਅੱਧਾ ਪੰਡਾਲ ਅਸੀਂ ਮਗਰ ਖਾਲੀ ਕਰਕੇ ਤੇ ਮਗਰ ਹੀ ਤੁਰ ਪੈਂਦੇ ਬਾਬੇ ਦੇ ਵੀ ਇਹਨੇ ਪਤਾ ਨਹੀਂ ਕੀ ਸਾਨੂੰ ਦੇ ਦੇਣਾ ਬਾਹਰ ਜਾ ਕੇ।
ਮੈਂ ਵੇਂਹਦਾ ਰਿਹਾ ਸਟੇਜਾਂ ਉੱਤੇ, ਕੋਈ ਸਾਧ ਬਾਬਾ ਹੁੰਦਾ ਮੱਥਾ ਟੇਕਣ, ਅੱਧਾ ਪੰਡਾਲ ਅਸੀਂ ਮਗਰ ਖਾਲੀ ਕਰਕੇ ਤੇ ਮਗਰ ਹੀ ਤੁਰ ਪੈਂਦੇ ਬਾਬੇ ਦੇ ਵੀ ਇਹਨੇ ਪਤਾ ਨਹੀਂ ਕੀ ਸਾਨੂੰ ਦੇ ਦੇਣਾ ਬਾਹਰ ਜਾ ਕੇ।
ਜੇ ਕੋਈ ਨਾਮੀ ਰਾਗੀ ਆਇਆ, ਕੋਈ ਨਾਮੀ ਕਥਾਵਾਚਕ ਆਇਆ, ਕੋਈ ਨਾਮੀ ਢਾਡੀ ਆਇਆ, ਮਗਰਲਿਆਂ ਨੂੰ ਕਿੰਨੇ ਸੁਣਨਾ?
ਜੇ ਕੋਈ ਨਾਮੀ ਰਾਗੀ ਆਇਆ, ਕੋਈ ਨਾਮੀ ਕਥਾਵਾਚਕ ਆਇਆ, ਕੋਈ ਨਾਮੀ ਢਾਡੀ ਆਇਆ, ਮਗਰਲਿਆਂ ਨੂੰ ਕਿੰਨੇ ਸੁਣਨਾ?
ਅਸੀਂ ਬੰਦੇ ਦੇ ਨਾਲ ਜੁੜੇ ਆ ਕਿ ਗੁਰੂ ਦੇ ਇਤਿਹਾਸ ਨਾਲ ਜੁੜੇ ਕਿ ਗੁਰੂ ਦੇ ਕੀਰਤਨ ਨਾਲ ਜੁੜੇ ਹੋਏ ਆ?
ਅਸੀਂ ਬੰਦੇ ਦੇ ਨਾਲ ਜੁੜੇ ਆ ਕਿ ਗੁਰੂ ਦੇ ਇਤਿਹਾਸ ਨਾਲ ਜੁੜੇ ਕਿ ਗੁਰੂ ਦੇ ਕੀਰਤਨ ਨਾਲ ਜੁੜੇ ਹੋਏ ਆ?
ਬੰਦਿਆਂ ਨਾਲ ਜੁੜਨਾ ਬੰਦ ਕਰੋ।
ਬੰਦਿਆਂ ਨਾਲ ਜੁੜਨਾ ਬੰਦ ਕਰੋ।
ਰਾਗੀ ਢਾਡੀ ਕਥਾਵਾਚਕ ਮੇਰੇ ਵਰਗੇ ਕਈ ਆਉਣਗੇ, ਕਈ ਤੁਰ ਜਾਣਗੇ, ਪਰ ਕਥਾ ਦਾ ਸਟੈਂਡਰਡ ਬਹੁਤ ਉੱਚਾ ਵਾ, ਸੰਗਤ ਦਾ ਸਟੈਂਡਰਡ ਬਹੁਤ ਉੱਚਾ ਵਾ।
ਰਾਗੀ ਢਾਡੀ ਕਥਾਵਾਚਕ ਮੇਰੇ ਵਰਗੇ ਕਈ ਆਉਣਗੇ, ਕਈ ਤੁਰ ਜਾਣਗੇ, ਪਰ ਕਥਾ ਦਾ ਸਟੈਂਡਰਡ ਬਹੁਤ ਉੱਚਾ ਵਾ, ਸੰਗਤ ਦਾ ਸਟੈਂਡਰਡ ਬਹੁਤ ਉੱਚਾ ਵਾ।
ਆਪਣਾ ਸਟੈਂਡਰਡ ਉੱਚਾ ਰੱਖੋ।
ਆਪਣਾ ਸਟੈਂਡਰਡ ਉੱਚਾ ਰੱਖੋ।
ਕੋਈ ਬੁਲਾਰਾ ਬੋਲ ਕੇ ਜਾਵੇ ਤੇ ਮਗਰ ਉੱਠ ਕੇ ਤੇ ਸਾਰਾ ਪੰਡਾਲ ਨਹੀਂ ਕਦੀ ਵੀ ਖਾਲੀ ਕਰਨਾ ਚਾਹੀਦਾ।
ਕੋਈ ਬੁਲਾਰਾ ਬੋਲ ਕੇ ਜਾਵੇ ਤੇ ਮਗਰ ਉੱਠ ਕੇ ਤੇ ਸਾਰਾ ਪੰਡਾਲ ਨਹੀਂ ਕਦੀ ਵੀ ਖਾਲੀ ਕਰਨਾ ਚਾਹੀਦਾ।
ਕਿੱਡਾ ਵੀ ਕੋਈ ਰੱਬ ਪੁੱਜਿਆ ਰੱਬ ਦਾ ਸਾਧ ਬਾਬਾ ਕਿਉਂ ਨਾ ਆ ਜਾਵੇ, ਅਸੀਂ ਸਾਰੇ ਦਾ ਸਾਰਾ ਪੰਡਾਲ ਖਾਲੀ ਕਰਕੇ ਘਰਾਂ ਨੂੰ ਚਲੇ ਜਾਂਦੇ, ਇਦਾਂ ਨਹੀਂ।
ਕਿੱਡਾ ਵੀ ਕੋਈ ਰੱਬ ਪੁੱਜਿਆ ਰੱਬ ਦਾ ਸਾਧ ਬਾਬਾ ਕਿਉਂ ਨਾ ਆ ਜਾਵੇ, ਅਸੀਂ ਸਾਰੇ ਦਾ ਸਾਰਾ ਪੰਡਾਲ ਖਾਲੀ ਕਰਕੇ ਘਰਾਂ ਨੂੰ ਚਲੇ ਜਾਂਦੇ, ਏਦਾਂ ਨਹੀਂ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ, ਜਿਹੜੀ ਕਿ ਬੜੀ ਵਧੀਆ ਸੀ। ਔਰ ਅੱਜ ਕੱਲ੍ਹ ਦਾ ਜਿਹੜਾ ਸਮਾਜ ਦੇ ਵਿੱਚ ਹੁੰਦੇ ਆ ਨਾ, ਬਿਲਕੁਲ ਇੰਝ ਹੀ ਆ, ਕਿਉਂਕਿ ਨਿਸ਼ਤਾਂ ਨੂੰ ਮੁਰਾਦਾਂ ਹੁੰਦੀਆਂ ਵਾ। ਔਰ ਕਹਿੰਦੇ ਆ ਨਾ ਕਿ ਜਿੰਦੀਆਂ ਨਿਸ਼ਤਾਂ ਹੋਣ ਉਂਝ ਦੇ ਭਾਗ ਲੱਗਦੇ ਨੇ, ਕਿ ਅਗਰ ਸਾਡੀ ਨੀਅਤ ਅੱਛੀ ਹੈ ਤਾਂ ਸਾਨੂੰ ਅੱਛੇ ਭਾਗ ਲੱਗਣਗੇ, ਅਗਰ ਸਾਡੀ ਨੀਅਤ ਸਾਫ਼ ਨਹੀਂ ਹੈ ਤਾਂ ਸਾਨੂੰ ਉਹੋ ਜਿਹੇ ਹੀ ਕਰਮ ਮਿਲਣਗੇ। ਬਾਕੀ ਬੜੀ ਵਧੀਆ ਇਹਨਾਂ ਦੀ ਕਥਾ ਸੀ ਔਰ ਬੜੀਆਂ ਵਧੀਆ ਗੱਲਾਂ ਕਰਨ ਡਏ ਸੀ। ਸਾਨੂੰ ਆਪਣੀ ਨੀਅਤ ਜਿਹੜੀ ਹੈ ਨਾ, ਉਹਨੂੰ ਸਾਫ਼ ਸੁਥਰੀ ਰੱਖਣਾ ਚਾਹੀਦਾ। ਅਗਰ ਅਸੀਂ ਆਪਣੀ ਨੀਅਤ ਸਾਫ਼ ਰੱਖ ਕੇ ਅਸੀਂ ਕੁਛ ਵੀ ਕਰਾਂਗੇ ਨਾ, ਸਾਨੂੰ ਦਿਖਾਵਾ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਇਹ ਇਹ ਸਾਨੂੰ ਨਿਸ਼ਤਾਂ ਦੀਆਂ ਮੁਰਾਦਾਂ ਜਿਹੜੀਆਂ ਨੇ ਖੁਦ ਹੀ ਮਿਲ ਜਾਣਗੀਆਂ, ਅੱਲਾ ਵੱਲੋਂ, ਰੱਬ ਵੱਲੋਂ ਮਿਲਣਗੀਆਂ, ਸਾਨੂੰ ਇਹ ਦੁਨੀਆ ਨਹੀਂ ਦੇਗੀ। ਲੇਕਿਨ ਅਗਰ ਅਸੀਂ ਆਪਣੀ ਨੀਅਤ 'ਚ ਖੋਟ ਰੱਖਾਂਗੇ ਔਰ ਖੋਟ ਰੱਖ ਕੇ ਕਿਸੇ ਨਾਲ ਮਿਲਾਂਗੇ, ਕੋਈ ਕੰਮ ਕਰਾਂਗੇ, ਅਤੇ ਇਹਦਾ ਜਿਹੜਾ ਸਾਨੂੰ ਅਮਲ, ਜਿਹੜਾ ਇਹਦਾ ਕਰਮ ਮਿਲੇਗਾ ਨਾ, ਉਹ ਸਾਨੂੰ ਫਿਰ ਉਂਝ ਦਾ ਹੀ ਮਿਲੇਗਾ ਜਿੰਜ ਦੀ ਸਾਡੀ ਨੀਅਤ ਹੋਏਗੀ। ਇਸ ਲਈ ਸਾਨੂੰ ਆਪਣੀ ਨੀਅਤ ਸਾਫ਼ ਸੁਥਰੀ ਰੱਖਣੀ ਚਾਹੀਦੀ ਹੈ ਔਰ ਇਸੇ ਤਰ੍ਹਾਂ ਦੂਸਰਿਆਂ ਨੂੰ ਮਿਲਣਾ, ਕੰਮ ਕਰਨਾ, ਜੋ ਵੀ ਹੈ ਨਾ, ਉਹਦੇ 'ਚ ਆਪਣੀ ਨੀਅਤ ਨੂੰ ਸਾਫ਼ ਰੱਖਣਾ ਚਾਹੀਦਾ। ਇਹ ਬੜੀਆਂ ਵਧੀਆ ਗੱਲਾਂ ਕਰਨ ਡਏ ਸੀ ਜੋ ਕਿ ਅੱਜ ਕੱਲ੍ਹ ਹੋਣ ਦਿਆ ਵਾ। ਔਰ ਮੈਨੂੰ ਤਾਂ ਇਹਨਾਂ ਦੀ ਕਥਾ ਜਿਹੜੀ ਹੈ ਨਾ, ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ।